ਲੁਧਿਆਣਾ ਦਾ ਲਾਡੋਵਾਲ ਟੋਲ ਪਲਾਜ਼ਾ ਫ੍ਰੀ ਕਰਵਾਉਣਗੇ ਕਿਸਾਨ। 27 ਅਪ੍ਰੈਲ ਨੂੰ 3 ਘੰਟੇ ਲਈ ਟੋਲ ਫ੍ਰੀ ਰੱਖਣ ਦਾ ਐਲਾਨ। ਲੁਧਿਆਣਾ ਰਾਹੋਂ ਰੋਡ ਦੀ ਖਸਤਾ ਹਾਲਤ ਨੂੰ ਲੈ ਕੇ ਕਰਨਗੇ ਪ੍ਰਦਰਸ਼ਨ। ਪਟਿਆਲਾ ਦੇ ਰਜਿੰਦਰਾ ਹਸਪਤਾਲ ਦੀ ਬਾਇਓ ਕੈਮਿਸਟਰੀ ਲੈਬ 'ਚ ਭਰਿਆ ਪਾਣੀ। ਟੈਸਟ ਕਰਾਉਣ ਆਏ ਲੋਕਾਂ ਨੂੰ ਆਈ ਭਾਰੀ ਪਰੇਸ਼ਾਨੀ। ਟੂਟੀ ਚਾਲੂ ਰਹਿਣ ਕਰਕੇ ਲੈਬ 'ਚ ਭਰਿਆ ਪਾਣੀ। ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸਜਾਇਆ ਗਿਆ ਗੁਰੂ ਤੇਗ ਬਹਾਦਰ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਨਗਰ ਕੀਰਤਨ। ਪੰਜ ਪਿਆਰੇ ਕਰ ਰਹੇ ਅਗਵਾਈ। ਵੱਖ-ਵੱਖ ਥਾਵਾਂ ਤੋਂ ਹੁੰਦਾ ਹੋਇਆ ਸੰਪੰਨ ਹੋਏਗਾ ਨਗਰ ਕੀਰਤਨ।
ਕਿ।
ਸਤਿ ਸ਼੍ਰੀ ਅਕਾਲ, News18 Punjab ਹਰਿਆਣਾ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ। ਸਭ ਤੋਂ ਪਹਿਲਾਂ ਗੱਲ ਨਸ਼ੇ ਤੇ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਦੇ ਇੱਕ ਵੱਡੇ ਬਿਆਨ ਦੀ। ਹਾਲਾਂਕਿ ਇਸ ਤੇ ਚਰਚਾ ਤਾਂ ਪਹਿਲਾਂ ਵੀ ਬਹੁਤ ਵਾਰ ਹੋਈ ਹੈ ਔਰ ਬਹੁਤ ਲੋਕਾਂ ਨੇ ਐਸੇ ਬਿਆਨ ਦਿੱਤੇ ਨੇ, ਪਰ ਰਾਜਾ ਵੜਿੰਗ ਵੱਲੋਂ ਇਹ ਬਿਆਨ ਮੁੜ ਦੁਹਰਾਇਆ ਗਿਆ ਹੈ। ਉਹਨਾਂ ਕਿਹਾ ਹੈ ਕਿ ਲੋਕਾਂ ਨੂੰ ਚਿੱਟੇ ਦਾ ਬਦਲ ਦੇਣਾ ਹੋਏਗਾ ਔਰ ਚਿੱਟਾ ਖਤਮ ਕਰਨ ਦੇ ਲਈ ਅਫੀਮ ਭੁੱਕੀ ਦੀ ਖੇਤੀ ਤੇ ਚਰਚਾ ਹੋਣੀ ਚਾਹੀਦੀ ਹੈ। ਉਹਨਾਂ ਕਿਹਾ ਕਿ ਸਾਡੀ ਸਰਕਾਰ ਆਈ ਤਾਂ ਅਸੀਂ ਅਫੀਮ ਭੁੱਕੀ ਤੇ ਚਰਚਾ ਜ਼ਰੂਰ ਕਰਾਵਾਂਗੇ। ਉਹਨਾਂ ਕਿਹਾ ਕਿ ਜਦੋਂ ਤੱਕ ਨਸ਼ੇ ਦੀ ਡਿਮਾਂਡ ਹੈ, ਨਸ਼ਾ ਖਤਮ ਨਹੀਂ ਹੋ ਸਕਦਾ। ਅਫੀਮ ਨਾਲ ਉਹਨਾਂ ਕਿਹਾ ਕਿ ਕਿਸੇ ਦੀ ਮੌਤ ਨਹੀਂ ਹੁੰਦੀ, ਪਰ ਜਿਹੜੇ ਦੂਜੇ ਨਸ਼ੇ ਨੇ, ਚਿੱਟਾ ਜਾਂ ਜਿਹੜੇ ਇੰਜੈਕਸ਼ਨ ਲਾਏ ਜਾਂਦੇ ਨੇ, ਉਸ ਦੇ ਨਾਲ ਲਗਾਤਾਰ ਨੌਜਵਾਨ ਮਰ ਰਹੇ ਨੇ ਔਰ ਘਰਾਂ ਦੇ ਘਰ ਤਬਾਹ ਹੋ ਰਹੇ ਨੇ। ਸੋ ਉਹਨਾਂ ਕਿਹਾ ਕਿ ਜਿਵੇਂ ਬਾਕੀ ਸੂਬਿਆਂ ਦੇ ਵਿੱਚ, ਰਾਜਸਥਾਨ ਜਾਂ ਮੱਧ ਪ੍ਰਦੇਸ਼ ਵਗੈਰਾ ਦੇ ਵਿੱਚ ਅਫੀਮ ਤੇ ਪੋਸਤ ਦੀ ਖੇਤੀ ਹੁੰਦੀ ਹੈ, ਸੋ ਉਹੇ ਜਿਹੇ ਕਿਸੇ ਬਦਲ ਤੇ ਚਰਚਾ ਕਰਨ ਦੀ ਜ਼ਰੂਰਤ ਹੈ।
ਨਸ਼ੇ ਦਾ ਬਿਲਕੁਲ ਜਿੰਨਾ ਚਿਰ ਡਿਮਾਂਡ ਰਹੇਗੀ, ਓਨਾ ਚਿਰ ਸਪਲਾਈ ਕੋਈ ਦੁਨੀਆ ਦੀ ਤਾਕਤ ਬੰਦ ਨਹੀਂ ਕਰ ਸਕਦੀ। ਅਲਟਰਨੇਟਿਵ ਜਿੰਨਾ ਚਿਰ ਨਹੀਂ ਆਏਗਾ, 100% ਧਰਮਵੀਰ ਗਾਂਧੀ ਨੇ ਜੋ ਕਿਹਾ ਸੀ, ਉਹ ਬਿਲਕੁਲ ਠੀਕ ਕਿਹਾ ਸੀਗਾ। Although I don't believe in any ਨਸ਼ਾ, ਨਸ਼ਾ ਤਾਂ ਚਾਹ ਦਾ ਵੀ ਮਾੜਾ ਹੈਗਾ, ਸ਼ਰਾਬ ਦਾ ਵੀ ਮਾੜਾ, ਅਫੀਮ ਦਾ ਵੀ ਮਾੜਾ, ਭੁੱਕੀ ਦਾ ਵੀ ਮਾੜਾ। ਪਰ ਜਦੋਂ ਅਸੀਂ ਹੁਣ ਪਿੰਡਾਂ 'ਚ ਲੋਕਾਂ ਨੂੰ ਮਿਲਦੇ ਹਾਂ, ਉਹ ਕਹਿੰਦੇ ਜਿਹੜਾ ਅਫੀਮ ਨਸ਼ਾ ਸੀਗਾ, ਇਹ ਸਾਡੀ ਸਿਹਤ ਵੀ ਠੀਕ ਰੱਖਦਾ ਸੀ। ਕਈ ਕਹਿੰਦੇ ਇਹ ਬਲੱਡ ਪ੍ਰੈਸ਼ਰ ਨੂੰ ਕੰਟਰੋਲ ਕਰਦਾ ਸੀ, ਕਈ ਕਹਿੰਦੇ ਸ਼ੂਗਰ ਨੂੰ ਵੀ ਕੰਟਰੋਲ ਕਰਦਾ ਸੀ, ਹੋਰ ਬਿਮਾਰੀਆਂ ਨੂੰ ਕਹਿੰਦੇ Opium ਕਈ ਬਹੁਤ ਸਾਰੀਆਂ ਮੈਡੀਸਿਨਸ ਦੇ ਵਿੱਚ ਪੈਂਦੀ ਹੈ। ਸੋ ਐਵੇਂ ਜਿਹੜੀ ਭੁੱਕੀ ਹੈ, ਉਹ ਜਿਹੜੇ ਲੋਕ ਮਿਲਦੇ ਆ ਭੁੱਕੀ ਖਾਣ ਵਾਲੇ, ਉਹ ਕਹਿੰਦੇ ਤੁਸੀਂ ਦੱਸੋ, ਮੈਂ 80 ਸਾਲ ਦਾ ਭੁੱਕੀ ਖਾਂਦਾ ਜਾਂ ਖਾਂਦਾ ਸੀ, ਪਰ ਹੁਣ ਮਿਲਦੀ ਨਹੀਂ, ਮੈਂ ਗੋਲੀਆਂ ਤੇ ਹੋ ਗਿਆ, ਮੇਰੀ ਸਿਹਤ ਖਰਾਬ ਹੋ ਰਹੀ ਹੈ। ਮੈਂ ਕੰਮ ਵੀ ਜ਼ਿਆਦਾ ਕਰਦਾ ਸੀ ਭੁੱਕੀ ਖਾ ਕੇ ਤੇ ਮੇਰੀ ਸਿਹਤ ਵੀ ਠੀਕ ਸੀਗੀ। ਸੋ ਇਹਦਾ ਨਸ਼ਿਆਂ ਦੇ ਬਾਰੇ, ਕਿਉਂਕਿ ਇਹਦੀ ਲੋੜ ਨਹੀਂ, ਮੈਂ ਤਾਂ ਕਹਿੰਦਾ ਸ਼ਰਾਬ ਦੀ ਵੀ ਲੋੜ। ਹੁਣ ਤੁਸੀਂ ਦੇਖੋ ਕਿ ਕੰਪਨੀਆਂ ਨੇ, ਡਿਸਟਿਲਰੀਜ਼ ਨੇ, ਮਾਫੀਆਜ਼ ਨੇ ਸ਼ਰਾਬ ਦੀ ਵਿਚਾਰਧਾਰਾ ਇਹ ਬਣਾਤੀ ਹੈ ਕਿ ਸ਼ਰਾਬ ਬੜੀ ਇੱਕ ਚੰਗੀ ਚੀਜ਼ ਹੈ। ਆਲਦੋ ਸ਼ਰਾਬ ਪੀ ਕੇ ਡਿੱਗਦਾ ਘਰ ਵਾਲੇ ਨੂੰ, ਘਰੇ ਡੋਮੈਸਟਿਕ ਵਾਇਲੈਂਸ ਕਰਦਾ ਕਈ ਵਾਰੀ ਬੰਦੇ, ਐਕਸੀਡੈਂਟ ਕਰਦਾ ਸੜਕਾਂ ਤੇ, ਤੇ ਹੋਸ਼ ਚੋਂ ਬੇਹੋਸ਼ ਹੋ ਜਾਂਦਾ ਬੰਦਾ। ਲੇਕਿਨ ਭੁੱਕੀ ਤੇ ਜਿਹੜੇ ਅਫੀਮ ਹੈ, ਇਹ ਇਸ ਤਰ੍ਹਾਂ ਦਾ, ਪਰ ਸਮਾਜ ਦੇ ਵਿੱਚ ਸ਼ਰਾਬ ਲੀਗਲਾਈਜ਼ ਹੈ ਤੇ ਭੁੱਕੀ ਤੇ ਅਫੀਮ ਬਹੁਤ ਵੱਡਾ ਇੱਕ ਕ੍ਰਾਈਮ ਹੈਗਾ। ਸਿੰਥੈਟਿਕ ਡਰੱਗਸ ਨਾਲ, ਟੀਕੇ ਨਾਲ ਸਾਡੇ ਬੱਚੇ ਨਪੁੰਸਕ ਵੀ ਹੁੰਦੇ ਹੈ। ਫੈਂਸੀ ਪੀਣ ਨਾਲ, ਆਇਓਡੈਕਸ ਨਾਲ, ਆਇਓਡੈਕਸ ਕਿਉਂਕਿ ਉਹਨਾਂ ਨੂੰ ਮਿਲਦਾ ਨਹੀਂ, ਫਿਰ ਆਇਓਡੈਕਸ ਖਾਂਦੇ ਕਹਿੰਦੇ, ਮੈਂ ਸੁਣਿਆ। ਫਿਰ ਉਹ ਕਹਿੰਦੇ ਫੈਂਸੀ ਡਰਿਲ ਪੀਂਦੇ ਆ, ਜਿਨ੍ਹਾਂ ਨਾਲ ਸਿਹਤ ਤੇ ਬਹੁਤ। ਸੋ ਮੈਨੂੰ ਲੱਗਦਾ ਕਿ ਸਾਨੂੰ ਲਾਰਜਰ ਇੰਟਰਸਟ ਦੇ ਵਿੱਚ, ਮੈਂ ਫੇਰ ਕਹਿ ਰਿਹਾ, I am against all the ਨਸ਼ਾਸ, but ਕਈ ਵਾਰੀ ਸਾਨੂੰ ਇਸ ਚੀਜ਼ ਤੋਂ ਹਟਾਉਣ ਵਾਸਤੇ ਇਸ ਤੇ ਆਲਟਰਨੇਟਿਵ ਤੁਹਾਨੂੰ ਲੈ ਕੇ ਆਉਣਾ ਪਊਗਾ। ਤੇ ਫਿਰ ਜਿਵੇਂ ਕਿ ਮਰਵਾਨਾ ਕਹਿੰਦੇ ਆ, ਉਹ ਲੀਗਲਾਈਜ਼ ਕੀਤਾ ਹੈ ਸਰਕਾਰਾਂ ਨੇ। ਸੋ ਮੈਨੂੰ ਲੱਗਦਾ ਇਹਦੇ ਵੱਲ ਸਾਨੂੰ ਤੁਰਨਾ ਪਏਗਾ, ਨਹੀਂ ਪੰਜਾਬ ਚੋਂ ਨਸ਼ਾ ਜਾਂ ਦੇਸ਼ ਚੋਂ ਨਸ਼ਾ ਕੋਈ ਖਤਮ।
ਤਾਂ ਸਾਡੇ ਨਾਲ ਆਮ ਆਦਮੀ ਪਾਰਟੀ ਤੋਂ ਸਪੋਕਸਪਰਸਨ ਨੀਲ ਗਰਗ ਜੁੜੇ ਨੇ ਔਰ ਕਾਂਗਰਸ ਤੋਂ ਸਾਡੇ ਨਾਲ ਸੁਖਵਿੰਦਰ ਕੋਟਲੀ ਜੀ ਜੁੜੇ ਨੇ। ਪਹਿਲਾਂ ਮੈਂ ਨੀਲ ਗਰਗ ਸਾਹਿਬ ਤੁਹਾਡਾ ਰੁਖ ਕਰਨਾ ਚਾਹੂੰਗਾ। ਜਿਹੜਾ ਰਾਜਾ ਵੜਿੰਗ ਨੇ ਜਿਹੜੀ ਗੱਲ ਕਹੀ ਹੈ, ਪਹਿਲਾਂ ਡਾਕਟਰ ਗਾਂਧੀ ਕਹਿੰਦੇ ਰਹੇ ਨੇ, ਹੋਰ ਬਹੁਤ ਸਾਰੇ ਐਸੇ ਸਮਾਜ ਸੇਵੀ ਵੀ ਵਿਅਕਤੀ ਨੇ ਜਿਨ੍ਹਾਂ ਨੇ ਇਹ ਗੱਲ ਕਹੀ ਹੈ ਔਰ ਸਮੇਂ-ਸਮੇਂ ਤੇ ਇਹ ਗੱਲ ਉੱਠਦੀ ਰਹਿੰਦੀ ਹੈ। ਸੋ ਕੀ ਕੋਈ ਐਸੀ ਚਰਚਾ ਹੋ ਸਕਦੀ ਹੈ ਕਿ ਇਸ ਦਾ ਕੋਈ ਬਦਲ ਲੱਭਿਆ ਜਾ ਸਕਦਾ ਹੈ ਕਿ ਜਿਵੇਂ ਚਿੱਟਾ ਹੈ, ਸਿੰਥੈਟਿਕ ਨਸ਼ੇ ਨੇ, ਕੋਈ ਇੰਜੈਕਸ਼ਨ ਲਾਈ ਜਾਂਦਾ ਹੈ, ਕੋਈ ਪੁੜੀਆਂ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਹਰ ਜਗ੍ਹਾ ਵਿਕੀ ਜਾਂਦੀਆਂ, ਕਿ ਉਸ ਦਾ ਕੋਈ ਬਦਲ ਲੱਭਿਆ ਜਾਵੇ?
ਦੇਖੋ ਬਰਾੜ ਸਾਹਿਬ, ਸਾਰਿਆਂ ਤੋਂ ਪਹਿਲਾਂ ਤਾਂ ਗੱਲ ਇਹ ਆ ਕਿ ਜਦੋਂ ਪੰਜਾਬ ਸਰਕਾਰ ਨੇ ਨਸ਼ਿਆਂ ਦੇ ਵਿਰੁੱਧ ਯੁੱਧ ਛੇੜਿਆ ਹੋਇਆ, ਜਦੋਂ ਇਹਨਾਂ 40, 35, 40 ਦਿਨਾਂ ਦੇ ਵਿੱਚ 6000 ਤੋਂ ਵੱਧ ਜਿਹੜੇ ਡਰੱਗ ਤਸਕਰ ਫੜੇ ਗਏ ਆ, ਲੱਖਾਂ ਦੀ ਗਿਣਤੀ ਦੇ ਵਿੱਚ ਗੋਲੀਆਂ ਫੜੀਆਂ ਗਈਆਂ, ਸਿੰਥੈਟਿਕ ਇੰਜੈਕਸ਼ਨ ਫੜੇ ਗਏ ਹੈ, ਸਿੰਥੈਟਿਕ ਡਰੱਗ ਫੜੀ ਗਈ ਹੈ, ਡਰੱਗ ਮਨੀ ਫੜੀ ਗਈ ਹੈ, ਤੇ ਮੈਂ ਸਮਝਦਾ ਉਸ ਵਕਤ ਰਾਜਾ ਵੜਿੰਗ ਜੀ ਦਾ ਜਿਹੜਾ ਇਹ ਬਿਆਨ ਹੈ, ਇਹ ਮੁੱਦੇ ਨੂੰ ਭਟਕਾਉਣ ਵਾਲੀ ਗੱਲ ਹੈਗੀ ਹੈ। ਉਹਨਾਂ ਨੇ ਕਦੇ ਇਹ ਤੇ ਕਿਹਾ ਨਹੀਂ, ਕਦੇ ਸ਼ਾਬਾਸ਼ ਤਾਂ ਦਿੱਤੀ ਨਹੀਂ ਪੰਜਾਬ ਸਰਕਾਰ ਦੀ, ਕਦੇ ਇਸ ਚੀਜ਼ ਦੀ ਤੇ ਉੱਤੇ ਤਾਰੀਫ ਨਹੀਂ ਕੀਤੀ ਕਿ ਪੰਜਾਬ ਸਰਕਾਰ ਜਿਹੜੀ ਨਸ਼ਿਆਂ ਦੇ ਵਿਰੁੱਧ ਲੜ ਰਹੀ ਹੈ, ਜਿਹਦੇ ਵਿੱਚ ਲੋਕ ਵੀ ਸਾਥ ਦੇ ਰਹੇ, ਜਿਹਦੇ ਵਿੱਚ ਸਫਲਤਾ ਵੀ ਮਿਲ ਰਹੀ ਹੈ, ਤੇ ਉਸ ਦੀ ਕਦੇ ਕੋਈ ਤਾਰੀਫ ਦੇ ਵਿੱਚ ਬੋਲਿਆ ਹੋਵੇ। ਇਸ ਜੰਕਚਰ ਤੇ ਆ ਕੇ ਇਸ ਮੁਕਾਮ ਦੇ ਉੱਤੇ ਇਦਾਂ ਦਾ ਬਿਆਨ ਦੇਣਾ ਮੈਂ ਇਹ ਸਮਝਦਾ ਭਟਕਾਉਣ ਵਾਲੀ ਗੱਲ ਹੈ, ਪਹਿਲੀ ਗੱਲ। ਦੂਜੀ ਗੱਲ, ਇੱਕ ਪਾਲਿਸੀ ਮੈਟਰ ਵੀ ਹੈ। ਜੇਕਰ ਇਦਾਂ ਦਾ ਕੋਈ ਸੁਝਾਅ ਹੈਗਾ, ਡੈਫੀਨਿਟਲੀ ਉਸ ਤੇ ਵਿਚਾਰ ਕੀਤਾ ਜਾ ਸਕਦਾ ਆ। ਇਹ ਆਪਣੇ ਚੋਣ ਮੈਨੀਫੈਸਟੋ 'ਚ ਪਾ ਲੈਣ, ਵਿਧਾਨ ਸਭਾ 'ਚ ਲੈ ਆਉਣ, ਉੱਥੇ ਵੀ ਡਿਸਕਸ਼ਨ ਹੋ ਸਕਦੀ ਹੈ। ਤੀਸਰੀ ਇੰਪੋਰਟੈਂਟ ਕਾਰਨ ਹੈਗਾ ਕਿ ਰਾਜਾ ਵੜਿੰਗ ਜੀ ਲਗਾਤਾਰ ਵਿਧਾਨ ਸਭਾ ਦੇ ਮੈਂਬਰ ਰਹੇ ਨੇ, ਇਹਨਾਂ ਦੀ ਜਾਣੀ ਕਿ ਸਰਕਾਰ ਵੀ ਰਹੀ ਹੈ ਔਰ ਨਸ਼ੇ 2007 ਤੋਂ ਲਗਾਤਾਰ ਘੁਣ ਵਾਂਗੂ ਸਾਡੇ ਖਾ ਰਹੇ ਨੇ। ਖਾਸ ਕਰਕੇ ਮੈਂ ਸਿੰਥੈਟਿਕ ਨਸ਼ੇ ਦੀ ਗੱਲ ਕਰ ਰਿਹਾ। 17 ਤੋਂ ਲੈ ਕੇ 22 ਤੱਕ ਇਹਨਾਂ ਦੀ ਸਰਕਾਰ ਸੀ। ਉਦੋਂ ਮੈਂ ਕਿਉਂ ਕਹਿ ਰਿਹਾ ਭਟਕਾਉਣ ਦੀ ਗੱਲ ਕਰ ਰਹੇ ਨੇ, ਉਦੋਂ ਕਦੇ ਵੀ ਇਹਨਾਂ ਨੇ ਇਸ ਦੇ ਉੱਤੇ ਚਰਚਾ ਨਹੀਂ ਕੀਤੀ, ਇਹਨਾਂ ਦੀ ਸਰਕਾਰ ਸੀ, ਕਦੇ ਵੀ ਇਸ ਪਾਲਿਸੀ ਨੂੰ ਇਹਨਾਂ ਨੇ ਲਾਗੂ ਨਹੀਂ ਕੀਤਾ। ਸੋ ਮੈਂ ਇਹ ਸਮਝਦਾ ਹੈਗਾ ਵੀ ਇਹਦੇ ਉੱਤੇ ਚਰਚਾ ਹੋ ਸਕਦੀ ਹੈ, ਇਹ ਇੱਕ ਪਾਲਿਸੀ ਮੈਟਰ ਹੈਗਾ, ਮੈਂ ਇਸ ਤੋਂ ਡਿਨਾਈ ਨਹੀਂ ਕਰਦਾ। ਬਟ ਯਾਨੀ ਕਿ ਅੱਜ ਜਿਹੜੀ ਡਰੱਗ ਦੇ ਖਿਲਾਫ ਜਿਹੜੀ ਲੜਾਈ ਚੱਲ ਰਹੀ ਹੈਗੀ ਹੈ, ਸਿੰਥੈਟਿਕ ਡਰੱਗ ਦੇ ਖਿਲਾਫ ਚੱਲ ਰਹੀ ਹੈ, ਡਰੱਗ ਤਸਕਰਾਂ ਨੂੰ ਫੜਿਆ ਜਾ ਰਿਹਾ ਹੈਗਾ ਔਰ ਉਹਨਾਂ ਨੂੰ ਫੜ ਕੇ ਜੇਲ੍ਹਾਂ 'ਚ ਡੱਕਿਆ ਜਾ ਰਿਹਾ, ਉਸ ਵਕਤ ਇਹੋ ਜਿਹਾ ਬਿਆਨ ਦੇਣਾ ਉਸ ਮੁੱਦੇ ਤੋਂ ਭਟਕਾਉਣ ਵਾਲੀ ਗੱਲ ਹੈ।
ਚਲੋ, ਮੈਂ ਕੋਟਲੀ ਸਾਹਿਬ ਵੀ ਸਾਡੇ ਨਾਲ ਜੁੜੇ ਨੇ। ਕੋਟਲੀ ਸਾਹਿਬ, ਤੁਸੀਂ ਕਿਸ ਲਿਹਾਜ਼ ਨਾਲ ਦੇਖਦੇ ਹੋ ਇਸ ਬਿਆਨ ਨੂੰ?
ਦੇਖੋ ਬਰਾੜ ਸਾਹਿਬ, ਜਿਹੜੇ ਆਪ ਦੇ ਬੁਲਾਰੇ ਕਹਿ ਰਹੇ ਆ, ਦੇਖੋ ਇੱਕ ਉਹਨਾਂ ਦਾ ਆਮ ਬਿਆਨ ਜਿਹੜਾ ਉਹ ਚੱਲ ਰਿਹਾ ਹੈਗਾ ਆ, ਔਰ ਉਹ ਪੰਜਾਬ ਦੇ ਲਈ ਕੋਈ ਨਵੀਂ ਰਣਨੀਤੀ ਤੈਅ ਕਰਨ ਜਾਂ ਉਹਦੇ ਉੱਤੇ ਐਕਸਪਰਟਸ ਦੇ ਬਿਆਨ ਲੈ ਕੇ ਜਾਂ ਕੋਈ ਜਿਹੜੇ ਰਾਜਨੀਤਿਕ ਨੇਤਾ ਲੋਕ ਨੇ ਉਹ ਕਿਸੇ ਗੱਲ ਦੇ ਉੱਤੇ ਇੱਕ ਸਹਿਮਤੀ ਬਣਾਉਣ। ਪਰ ਹੁਣ ਬੁਲਾਰੇ ਸਾਹਿਬਾਨ ਤਾਂ ਸ਼ੁਰੂ ਇੱਥੋਂ ਕਰ ਰਹੇ ਆ ਕਿ ਅਸੀਂ ਤਾਂ ਜੀ ਨਸ਼ੇ ਨੂੰ ਬਹੁਤ ਤਰੀਕੇ ਦੇ ਨਾਲ ਜਿਹੜਾ ਆ ਉਹ ਪੰਜਾਬ ਦੇ ਅੰਦਰ ਖਤਮ ਕਰ ਰਹੇ ਹਾਂ, ਬਹੁਤ ਕੁਝ ਜਿਹੜਾ ਉਹ ਕੀਤਾ ਜਾ ਰਿਹਾ ਹੈ। ਮੈਂ ਕਹਿਣਾ ਚਾਹੁੰਦਾ ਕੱਖ ਨਹੀਂ ਹੋ ਰਿਹਾ।
ਹੂੰ
ਜੇ 3 ਸਾਲ ਦੇ ਅੰਦਰ ਇੱਕ ਮਹੀਨੇ ਦੀ ਗੱਲ ਕਹਿ ਕੇ, ਹੁਣ ਫਿਰ ਮੈਂ ਵੀ ਰਾਜਨੀਤਿਕ ਹੀ ਗੱਲ ਕਰਾਂਗਾ ਜੇ ਇਦਾਂ ਦੀ ਗੱਲ ਕਰ ਰਹੇ ਆ। ਮੇਰੇ ਖਿਆਲ ਦੇ ਅੰਦਰ ਮੈਂ ਇਸ ਮੁੱਦੇ ਤੇ ਬਰਾੜ ਸਾਹਿਬ ਹੋਰ ਪਾਸੇ ਨਹੀਂ ਸੀ ਜਾਣਾ ਚਾਹੁੰਦਾ। ਮੈਂ ਤਾਂ ਸਿਰਫ ਇਹੀ ਗੱਲ ਕਰਨੀ ਚਾਹੁੰਦਾ ਸੀ ਕਿ ਜੇ ਉਹ ਰਾਜਾ ਵੜਿੰਗ ਜੀ ਨੇ ਬਿਆਨ ਦਿੱਤਾ, ਉਸ ਰੂਪ ਦੇ ਅੰਦਰ ਸਾਨੂੰ ਜਿਹੜੇ ਕੋਈ ਐਕਸਪਰਟਸ ਨੇ, ਜੋ ਡਾਕਟਰਸ ਨੇ, ਉਹਨਾਂ ਦੀ ਕੋਈ ਰਾਏ ਲੈ ਕੇ ਪੰਜਾਬ ਦੇ ਅੰਦਰ ਉਹਦਾ ਕੋਈ ਬਦਲਵਾਂ ਪ੍ਰਬੰਧ ਜੇ ਕੋਈ ਹੋ ਸਕਦਾ ਤਾਂ ਉਹਦੇ ਤੇ ਧਿਆਨ ਕੇਂਦਰਿਤ ਕੀਤਾ ਜਾਣਾ ਚਾਹੀਦਾ। ਹੁਣ ਇਹਦੇ ਅੰਦਰ ਰਾਜਨੀਤੀ ਕਿੱਥੋਂ ਆ ਗਈ ਜੀ? ਜਿਹੜੇ ਕਹਿੰਦੇ ਜੀ ਇਹ ਸਮਾਂ ਬਿਆਨ ਦੇਣ ਦਾ ਨਹੀਂ ਹੈ, ਮੇਰੇ ਖਿਆਲ ਦੇ ਅੰਦਰ ਤੁਸੀਂ ਕਹਿੰਦੇ ਹੋ ਕਿ ਅਸੀਂ 3 ਸਾਲ ਦੇ ਅੰਦਰ ਅਸੀਂ ਹੁਣ ਬਹੁਤ ਵੱਡੀ ਇੱਕ ਲਹਿਰ ਚਲਾ ਦਿੱਤੀ ਹੈ। 3 ਸਾਲ ਫਿਰ ਤੁਸੀਂ ਸੁੱਤੇ ਪਏ ਸੀ, ਅਸੀਂ 5 ਸਾਲ ਜੇ ਰਾਜ ਕੀਤਾ ਤਾਂ 3 ਸਾਲ ਤੁਹਾਡੇ ਵੀ ਲੰਘ ਗਏ ਆ।
ਹੂੰ
ਸੋ ਮੇਰੇ ਖਿਆਲ ਮੈਂ ਬਰਾੜ ਸਾਹਿਬ ਦੇਖੋ News18 ਨੂੰ ਪੂਰੀ ਦੁਨੀਆ ਦੇਖ ਰਹੀ ਹੈ।
ਹੂੰ ਨਹੀਂ, ਤੁਸੀਂ ਛੱਡੋ, ਗੋਲਮੋਲ ਗੱਲਾਂ 'ਚ ਮੈਂ ਪੈਣਾ ਹੀ ਨਹੀਂ। ਤੁਸੀਂ ਉਹਨੇ ਕੀ ਕੀਤਾ, ਉਹਨੇ ਕੀ ਕੀਤਾ, ਕੀ ਕੀਤਾ, ਕੀ ਨਹੀਂ ਕੀਤਾ। ਅੱਜ ਦੀ ਡੇਟ ਦੇ ਵਿੱਚ ਸਮੱਸਿਆ ਨਸ਼ੇ ਦੀ। ਕੋਈ ਇੰਜੈਕਸ਼ਨ ਲਾਉਂਦਾ, ਬਾਂਹ ਚੋਂ ਨਿਕਲਦੀ ਨਹੀਂ ਸਿਰਿੰਜ, ਬੰਦਾ ਮਰ ਜਾਂਦਾ। ਦੇਖੋ, ਸਚਾਈ ਕੋਈ ਵੀ ਚੀਜ਼ ਹੈ, ਤੁਹਾਨੂੰ ਕਹਿਣੀ ਤੇ ਪਏਗੀ ਨਾ। ਜਾਂ ਤੁਸੀਂ ਡਰਦੇ ਰਹੋਗੇ ਵੀ ਅਸੀਂ ਕਿਤੇ ਮੈਂ ਕਹਿਤਾ ਤਾਂ ਵੋਟਾਂ ਵੰਨੀ ਨਾ ਇੱਧਰ ਹੋ ਜੇ, ਕੋਈ ਮੇਰੇ ਗੱਲ ਨਾ ਸਿਆਪਾ ਪੈ ਜੇ, ਕੋਈ ਐ ਨਾ ਹੋ ਜੇ। ਅਸਲ 'ਚ ਤਾਂ ਐਂ ਡਰਦੇ ਆ ਲੀਡਰ, ਅੰਦਰੋਂ ਤਾਂ ਹਰ ਕੋਈ ਚਾਹੁੰਦਾ ਹੋਣਾ ਕਿ ਇਹਦਾ ਬਦਲ ਹੋਵੇ।
ਨਹੀਂ, ਮੈਂ ਤਾਂ ਬਰਾੜ ਸਾਹਿਬ ਕੋਈ ਡਰ ਵਾਲੀ ਗੱਲ ਨਹੀਂ ਕਰਦਾ, ਮੈਂ ਤਾਂ ਬੇਖੌਫ ਤੁਹਾਡੇ ਚੈਨਲ ਦੇ ਉੱਤੇ ਆ ਕੇ ਹਮੇਸ਼ਾ ਜਿਹੜਾ ਆ ਉਹ ਗੱਲ ਕਰਦਾ। ਮੈਂ ਤਾਂ ਕਹਿੰਦਾ ਪੰਜਾਬ ਦੇ ਅੰਦਰ ਅਗਰ ਕੋਈ ਬਦਲਵੇਂ ਪ੍ਰਬੰਧਾਂ ਦੀ ਗੱਲ ਹੋ ਸਕਦੀ ਹੈ, ਉਹਦੇ ਅੰਦਰ ਕੋਈ ਵਿਧਾਨ ਸਭਾ ਦੇ ਅੰਦਰ ਚਰਚਾ ਹੋ ਸਕਦੀ ਹੈ ਤਾਂ ਹੋ ਜਾਣੀ ਚਾਹੀਦੀ ਹੈ। ਇਸ ਤੋਂ ਵੱਡੀ ਹੋਰ ਕੀ ਗੱਲ ਕੀਤੀ ਜਾਵੇ?
ਇਹ ਤਾਂ ਸਾਰੀਆਂ ਪਾਰਟੀਆਂ ਨੂੰ ਬੈਠ ਕੇ ਕਰਨੀ ਪਏਗੀ ਨਾ ਜੀ, ਪੋਲੀਟੀਕਲ ਲਾਈਨ ਤੋਂ ਹਟ ਕੇ।
ਮੈਂ ਤਾਂ ਫਿਰ ਦੇਖੋ
ਇਹ ਇੱਕ ਸੈਕਿੰਡ ਕੋਟਲੀ ਸਾਹਿਬ, ਪੋਲੀਟੀਕਲ ਲਾਈਨ ਤੋਂ ਹਟ ਕੇ ਸਾਰੀਆਂ ਪਾਰਟੀਆਂ ਨੂੰ ਗੱਲ ਕਰਨੀ ਪਏਗੀ। ਜੇ ਇੱਕ ਬੰਦਾ ਕਹਿ ਦੂਗਾ, ਮੈਂ ਮੰਨ ਲਓ ਕੱਲ ਨੂੰ ਸੀਐਮ ਭਗਵੰਤ ਮਾਨ ਕਹਿ ਦਿੰਦੇ ਆ ਕਿ ਮੈਂ ਖੇਤੀ ਸ਼ੁਰੂ ਕਰਾਉਣ ਬਾਰੇ ਕੋਈ ਚਰਚਾ ਕਰਾਉਣੀ ਹੈ ਜਾਂ ਅਸੀਂ ਕੋਈ ਐਸਾ ਡਿਸੀਜਨ ਲੈਣ ਬਾਰੇ ਸੋਚ ਰਹੇ ਹਾਂ, ਤਾਂ ਉਹ ਸਿਆਸੀ ਵਿਰੋਧ ਕਰਨ ਲਈ ਸਾਰੇ ਦੂਜੇ ਪਾਸੇ ਖੜ ਜਾਣਗੇ। ਜੇ ਤੁਸੀਂ ਕਹਿ ਦਿਓਗੇ, ਉਹ ਕਹਿਣਗੇ ਇਹਨਾਂ ਨੇ ਕੁਝ ਗੱਲ।
ਨਹੀਂ, ਜਿਹੜੀ ਸਾਰਥਕ
ਤੇ ਇਸ ਵੇਲੇ ਸਿਆਸੀ ਜਾਂ ਤਾਂ ਚਾਰੇ ਜਿੰਨੀਆਂ ਧਿਰਾਂ ਨੇ, ਸਿਆਸੀ ਧਿਰਾਂ, ਇੱਕ ਮੰਚ ਤੇ ਮੀਟਿੰਗ ਕਰਕੇ ਸਾਰੇ ਇੱਕੋ ਲਾਈਨ ਦੇ ਵਿੱਚ ਕਹਿਣ ਕਿ ਹਾਂਜੀ, ਹੋਰ ਸਾਡੇ ਕੋਲੇ ਕੋਈ ਚਾਰਾ ਨਹੀਂ, ਇਹ ਕਰਨਾ ਪੈਣਾ।
ਚਲੋ ਬਰਾੜ ਸਾਹਿਬ, ਮੈਂ ਇੱਕ ਗੱਲ ਖੁੱਲੇ ਰੂਪ ਚ ਕਹਿ ਰਿਹਾ, ਪਾਰਟੀ ਲਾਈਨ ਦੀ ਵੀ ਕਹਿ ਰਿਹਾ।
ਹੂੰ
ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਇਹ ਬੇਨਤੀ ਕਰ ਦਿੰਦਾ ਤੁਹਾਡੇ ਰਾਹੀਂ, ਕੋਈ ਚਿੱਠੀ ਵੀ ਲਿਖ ਕਿ ਉਹ ਇਸ ਮਾਮਲੇ ਦੇ ਉੱਤੇ ਸਰਬ ਪਾਰਟੀ ਮੀਟਿੰਗ ਬੁਲਾਉਣ।
ਹੂੰ ਹੂੰ
ਅਗਰ ਇਸ ਮਾਮਲੇ ਦੇ ਉੱਤੇ ਚਰਚਾ ਹੋਏਗੀ ਤਾਂ ਕਾਂਗਰਸ ਪਾਰਟੀ ਉਹਦਾ ਡਟ ਕੇ ਸਾਥ ਦੇਗੀ।
ਹੂੰ
ਦੱਸੋ ਹੋਰ ਮੈਂ ਕੀ ਕਹਾਂ?
ਹੂੰ ਗਰਗ ਸਾਹਿਬ ਤੁਸੀਂ ਠੀਕ ਹੈ, ਚਲੋ ਠੀਕ ਹੈ, ਆਪਾਂ ਬਾਹਲੀਆਂ ਲੰਬੀਆਂ ਗੱਲਾਂ ਨਹੀਂ।
ਸੋ ਮੇਰੇ ਖਿਆਲ ਦੇ ਅੰਦਰ ਜਿੱਥੇ ਸਾਰਥਕ।
ਗਰਗ ਸਾਹਿਬ, ਤੁਸੀਂ ਸਮਝਦੇ ਹੋ ਵੀ ਇਹਦੇ ਤੇ ਇੱਕ ਬੈਠ ਕੇ ਸਾਰੀਆਂ ਪਾਰਟੀਆਂ ਦੇ ਨੁਮਾਇੰਦਿਆਂ ਨੂੰ ਚਰਚਾ ਕਰਨੀ ਚਾਹੀਦੀ ਹੈ? ਜੇ ਹੈਗਾ ਤਾਂ ਉਹਦਾ ਕੋਈ ਹੱਲ ਅੱਗੇ ਵਧੇ, ਜੇ ਨਹੀਂ ਹੈ ਤਾਂ ਨਾ ਵਧੇ, ਇੱਕ ਦੂਜੇ ਤੇ ਇਲਜ਼ਾਮ ਤਰਾਸ਼ੀ ਨਹੀਂ ਹੋਣੀ ਚਾਹੀਦੀ।
ਦੇਖੋ, ਮੈਂ ਬਰਾੜ ਸਾਹਿਬ, ਮੈਂ ਤੇ ਸ਼ੁਰੂਆਤ ਦੇ ਵਿੱਚ ਹੀ ਇਹੀ ਗੱਲ ਆਖੀ ਸੀ ਕਿ ਸਾਡਾ ਇੱਕੋ ਇੱਕ ਮਕਸਦ ਹੈ ਸਾਡੀ ਜਵਾਨੀ ਨੂੰ ਨਸ਼ੇ ਤੋਂ ਬਚਾਉਣ ਦਾ।
ਹੂੰ ਹੂੰ
ਉਹ ਕਿਵੇਂ ਬਚਾ ਸਕਦੇ ਤੇ ਚਰਚਾ ਹੋ ਸਕਦੀ। ਅਸੀਂ ਤਾਂ ਹਮੇਸ਼ਾ ਹੀ ਮਤਲਬ ਇਹਨਾਂ ਦੇ ਸੁਝਾਵਾਂ ਦਾ welcome ਕਰਦੇ ਹਾਂ। ਪਰ ਮੈਂ ਇਹ ਕਹਿਣਾ, ਮੈਂ ਜਿਹੜਾ ਜਦੋਂ ਆਪਣੀ ਗੱਲ ਦੀ ਸ਼ੁਰੂਆਤ ਕੀਤੀ ਸੀ, ਉੱਥੇ ਵੀ ਮੈਂ ਇਹੀ ਗੱਲ ਕੀਤੀ ਸੀ ਕਿ ਅੱਜ ਜਦੋਂ ਨਸ਼ਿਆਂ ਦੇ ਖਿਲਾਫ ਯੁੱਧ ਚੱਲ ਰਿਹਾ ਹੈਗਾ, ਉਸ ਟਾਈਮ ਤੇ ਇਹੋ ਜਿਹੀ ਸ਼ੋਸ਼ੇਬਾਜ਼ੀ ਕਰਕੇ ਲੋਕਾਂ ਦਾ ਧਿਆਨ ਨਾ ਭਟਕਾਓ। ਤੁਹਾਡੇ ਕੋਲ ਇੱਦਾਂ ਦਾ ਕੋਈ ਮੁੱਦਾ ਹੈ, ਇਹ ਪਾਲਿਸੀ ਮੈਟਰ ਹੈਗਾ, ਇਸ ਨੂੰ ਵਿਧਾਨ ਸਭਾ ਦੇ ਵਿੱਚ ਡਿਸਕਸ ਕੀਤਾ ਜਾ ਸਕਦਾ ਹੈਗਾ, ਇਸ ਨੂੰ ਤੁਸੀਂ ਆਪਣੇ ਚੋਣ ਮੈਨੀਫੈਸਟੋ 'ਚ ਪਾ ਸਕਦੇ ਹੋ। ਵੀ ਮੈਂ ਇਹੀ ਗੱਲ ਹੀ ਆਖੀ ਸੀ ਨਾ ਕਿ ਤੁਹਾਡੀ 5 ਸਾਲ ਸਰਕਾਰ।
ਚਲੋ ਠੀਕ ਹੈ, ਉਹਨਾਂ ਨੇ ਵੀ ਕਹਿਤਾ ਵੀ ਜੇ ਤੁਸੀਂ ਇਨੀਸ਼ੀਏਟ ਕਰੋਗੇ ਤਾਂ ਅਸੀਂ ਉਸ 'ਚ ਸਾਥ ਦੇਵਾਂਗੇ। ਠੀਕ ਹੈ, ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਦੋਨੇ ਮਹਿਮਾਨਾਂ ਦਾ ਸਾਡੇ ਨਾਲ ਜੁੜਨ ਲਈ, ਆਪਣੀ ਗੱਲ ਕਹਿਣ ਦੇ ਲਈ। ਇਸ਼ੂ ਬਹੁਤ ਸਮੇਂ ਦਾ ਚੱਲ ਰਿਹਾ, ਖਾਸ ਕਰਕੇ ਜਦੋਂ ਸੂਬੇ ਦੇ ਵਿੱਚ ਅਕਾਲੀ ਸਰਕਾਰ ਸੀ, ਉਦੋਂ ਜਦੋਂ ਨਸ਼ੇ ਦਾ ਰੌਲਾ ਪਿਆ ਸੀ, ਉਸ ਤੋਂ ਬਾਅਦ ਕਾਂਗਰਸ ਸਰਕਾਰ ਆਈ। ਕਾਂਗਰਸ ਸਰਕਾਰ ਨੇ ਕਿਹਾ ਕਿ ਅਸੀਂ ਚਿੱਟਾ ਖਤਮ ਕਰ ਦਿਆਂਗੇ, ਨਹੀਂ ਹੋਇਆ। ਲੜਾਈਆਂ ਚੱਲਦੀਆਂ ਰਹੀਆਂ, ਅੰਕੜੇ ਪੇਸ਼ ਕੀਤੇ ਜਾਂਦੇ ਰਹੇ, ਪਰ ਨਸ਼ਾ ਸਟੇਟ ਦੇ ਵਿੱਚ ਚੱਲਦਾ ਰਿਹਾ। ਉਦੋਂ ਵੀ ਨੌਜਵਾਨਾਂ ਦੀ ਮੌਤ ਦੀਆਂ ਖਬਰਾਂ ਆਉਂਦੀਆਂ ਸੀ। ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਇਹਨਾਂ ਨੇ ਵੀ ਕਿਹਾ ਕਿ ਅਸੀਂ 1 ਮਹੀਨੇ 'ਚ, 2 ਮਹੀਨਿਆਂ 'ਚ ਜਾਂ 4 ਮਹੀਨਿਆਂ 'ਚ ਨਸ਼ੇ ਦਾ ਲੱਕ ਤੋੜ ਦਿਆਂਗੇ ਜਾਂ ਖਤਮ ਕਰ ਦਿਆਂਗੇ, ਪਰ ਨਸ਼ਾ ਖਤਮ ਨਹੀਂ ਕਰ ਸਕੇ, ਨਸ਼ਾ ਚੱਲਦਾ ਰਿਹਾ, ਅੱਜ ਵੀ ਚੱਲ ਰਿਹਾ। ਅੱਜ ਸਰਕਾਰ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਸ਼ੁਰੂ ਕਰ ਚੁੱਕੀ ਹੈ। ਹੁਣ ਥੋੜਾ ਜਿਹਾ ਪਹਿਲਾਂ ਨਾਲੋਂ ਫਰਕ ਇਹ ਪੈ ਗਿਆ ਕਿ ਹੁਣ ਲੋਕ ਖੁੱਲ੍ਹ ਕੇ ਉਸ ਦੇ ਖਿਲਾਫ ਨਿੱਤਰ ਕੇ ਸਾਹਮਣੇ ਆ ਗਏ ਹੈ। ਲੋਕ ਆਪਣੇ ਪੱਧਰ ਤੇ ਪਿੰਡਾਂ ਦੇ ਵਿੱਚ ਕਮੇਟੀਆਂ ਬਣਾ ਚੁੱਕੇ ਹੈ, ਨਸ਼ੇ ਵਾਲਿਆਂ ਦੀ ਸ਼ਿਕਾਇਤ ਕਰਦੇ ਹੈ, ਜੇ ਕੋਈ ਰੋਕਦਾ ਉਸ ਨਾਲ ਲੜਦੇ ਵੀ ਹੈ। ਇਹਨਾਂ ਚੀਜ਼ਾਂ ਨੇ ਵੀ ਬਹੁਤ ਜ਼ਿਆਦਾ ਫਰਕ ਪਾਇਆ। ਸਰਕਾਰ ਆਪਣੇ ਵੱਲੋਂ ਜਾਂ ਪੁਲਿਸ ਕੋਸ਼ਿਸ਼ ਕਰ ਰਹੀ ਹੈ, ਪਰ ਇਸ ਨੂੰ ਖਤਮ ਨਹੀਂ ਕੀਤਾ ਜਾ ਸਕਿਆ। ਔਰ ਜਿਹੜਾ ਅੰਕੜੇ ਜਿਹੜੇ ਹੈ ਉਹ ਪਹਿਲਾਂ ਨਾਲੋਂ ਬਹੁਤ ਵੱਧ ਚੜ ਗਏ ਹੈ। ਉਹਦੇ ਚ ਗ੍ਰਿਫਤਾਰੀਆਂ ਵੀ ਵੱਧ ਹੋਈਆਂ, ਉਹਦੇ ਚ ਰਿਕਵਰੀਆਂ ਵੀ ਬਹੁਤ ਜ਼ਿਆਦਾ ਹੋ ਗਈਆਂ। ਯਾਨੀ ਜੇ ਵੱਧ ਮਾਤਰਾ ਚ ਆ ਰਿਹਾ ਤਾਂ ਜ਼ਾਹਿਰ ਜਿਹੀ ਗੱਲ ਹੈ ਰਿਕਵਰੀ ਵੀ ਵੱਧ ਹੋਏਗੀ। ਸੋ ਇਹ ਸਾਰੀਆਂ ਚੀਜ਼ਾਂ ਨੇ, ਪਰ ਇੱਥੇ ਜਿਹੜੀ ਗੱਲ ਉੱਠੀ ਹੈ ਉਹ ਇਹ ਉੱਠੀ ਹੈ ਕਿ ਕੀ ਇਸ ਦਾ ਕੋਈ ਬਦਲ ਹੋ ਸਕਦਾ ਹੈ? ਕੀ ਫੀਮ ਦੀ ਖੇਤੀ ਇਸ ਦਾ ਬਦਲ ਹੋ ਸਕਦੀ ਹੈ? ਰਾਜਸਥਾਨ ਦੇ ਵਿੱਚ ਫੀਮ ਦੀ ਖੇਤੀ ਹੁੰਦੀ ਹੈ ਜਾਂ ਮੱਧ ਪ੍ਰਦੇਸ਼ ਦੇ ਵਿੱਚ ਫੀਮ ਦੀ ਖੇਤੀ ਹੁੰਦੀ ਹੈ, ਉੱਥੇ ਜਿਹੜਾ ਬਾਅਦ ਦੇ ਵਿੱਚ ਫੀਮ, ਕਿਉਂਕਿ ਉਹ ਸਰਕਾਰ ਨੇ, ਕੇਂਦਰ ਸਰਕਾਰ ਨੇ ਕੋਟਾ ਫਿਕਸ ਕੀਤਾ ਹੁੰਦਾ, ਉਹਨਾਂ ਨੇ ਲੈ ਜਾਣੀ ਹੁੰਦੀ ਹੈ, ਉਸ ਦੀ ਖਪਤ ਸਟੇਟ ਦੇ ਵਿੱਚ ਨਹੀਂ ਹੁੰਦੀ। ਪਰ ਬਾਅਦ ਦੇ ਵਿੱਚ ਜਿਹੜਾ ਉਸਦੇ ਡੋਡੇ ਜਿਹਨੂੰ ਕਹਿੰਦੇ ਆ, ਚੂਰਾ ਪੋਸਤ, ਉਹ ਬਣ ਜਾਂਦਾ, ਉਸਦੇ ਰਾਜਸਥਾਨ ਦੇ ਵਿੱਚ ਠੇਕੇ ਹੁੰਦੇ ਸੀ, ਬਾਅਦ ਦੇ ਵਿੱਚ ਉਹ ਬੰਦ ਹੋ ਗਏ। ਸੋ ਉੱਥੇ ਇਹ ਨਸ਼ੇ ਜਿਹੜੇ ਸਿੰਥੈਟਿਕ ਨਸ਼ੇ ਸੀ ਉਹ ਬਹੁਤ ਜ਼ਿਆਦਾ ਮਾਤਰਾ 'ਚ ਨਜ਼ਰ ਨਹੀਂ ਆਏ। ਅੱਜ ਕੱਲ ਰਾਜਸਥਾਨ ਦੇ ਵਿੱਚ ਵੀ ਚਿੱਟਾ ਵਗੈਰਾ ਜਿਹੜੇ ਪੰਜਾਬ ਦੇ ਨਾਲ ਲੱਗਦੇ ਇਲਾਕੇ ਆ ਉਹਨਾਂ 'ਚ ਨਜ਼ਰ ਆਉਂਦਾ, ਪਰ ਜਿਹੜੇ ਡੀਪ ਇਲਾਕੇ ਨੇ ਉੱਥੇ ਇਹ ਚੀਜ਼ਾਂ ਬਹੁਤ ਘੱਟ ਨੇ। ਸੋ ਵੱਖ-ਵੱਖ ਪੋਲੀਟੀਕਲ ਆਗੂ ਜਾਂ ਵੱਖ-ਵੱਖ ਜਿਹੜੇ ਸਮਾਜ ਸੇਵੀ ਨੇ, ਉਹ ਇਸ ਐਂਗਲ ਤੋਂ ਗੱਲ ਕਰਦੇ ਨੇ ਕਿ ਕੀ ਪੰਜਾਬ ਦੇ ਵਿੱਚ ਇਹ ਸੰਭਵ ਹੈ, ਕਿਉਂਕਿ ਇਸ ਦੇ ਨਾਲ ਕਿਸਾਨਾਂ ਦੀ ਇਨਕਮ ਵੱਧ ਸਕਦੀ ਹੈ। ਇਹ ਤਰਕ ਦਿੱਤੇ ਜਾਂਦੇ ਆ ਬਹੁਤ ਸਾਰੇ ਸਮਾਜ ਸੇਵੀਆਂ ਵੱਲੋਂ ਵੀ। ਇਹਦੇ ਨਾਲ ਜਿਹੜਾ ਹੈ ਸਿੰਥੈਟਿਕ ਨਸ਼ੇ ਦਾ ਖਾਤਮਾ ਹੋ ਸਕਦਾ ਹੈ, ਇਹਦੇ ਨਾਲ ਸਰਕਾਰਾਂ ਦਾ ਰੈਵਨਿਊ ਵੱਧ ਸਕਦਾ ਹੈ। ਸੋ ਇਹ ਇੱਕ ਬਹੁਤ ਲੰਬੀ ਚੌੜੀ ਬਹਿਸ ਦਾ ਵਿਸ਼ਾ ਹੈ। ਤਰਕ ਬਹੁਤ ਜ਼ਿਆਦਾ ਦਿੱਤੇ ਜਾਂਦੇ ਆ, ਪਰ ਕੀ ਪ੍ਰੈਕਟੀਕਲੀ ਪੋਸੀਬਲ ਹੈ? ਇਸ ਦੇ ਲਈ ਬਹੁਤ ਵਾਰ ਪਾਰਟੀਆਂ ਵੋਟ ਬੈਂਕ ਤੋਂ ਡਰਦੀਆਂ ਇਸ ਤੇ ਬੋਲਣ ਤੋਂ ਜਾਂ ਕਿਸੇ ਫੈਸਲੇ ਤੋਂ ਹਿਚਕਿਚਾਉਂਦੀਆਂ ਨੇ, ਪਰ ਇਹ ਮੁੱਦਾ ਇਸੇ ਤਰੀਕੇ ਨਾਲ ਚੱਲਿਆ ਆ ਰਿਹਾ ਹੈ। ਸੋ ਆਵਾਜ਼ ਉੱਠਦੀ ਰਹਿੰਦੀ ਹੈ ਕਿ ਇਸ ਮੁੱਦੇ ਨੂੰ ਐਡਰੈਸ ਜ਼ਰੂਰ ਕੀਤਾ ਜਾਣਾ ਚਾਹੀਦਾ। ਤੇ ਖਬਰ ਬਠਿੰਡਾ ਤੋਂ ਹੈ। ਬਠਿੰਡਾ ਦੇ ਮੌੜ ਮੰਡੀ ਕਤਲ ਮਾਮਲੇ ਦੇ ਵਿੱਚ ਪੁਲਿਸ ਨੇ 5 ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ। ਡਰੱਗ ਮਾਫੀਆ ਦਾ ਵਿਰੋਧ ਕਰਨ ਤੇ ਕਤਲ ਕਰਨ ਦੇ ਇਲਜ਼ਾਮ ਸੀ। ਦਰਜਨ ਦੇ ਕਰੀਬ ਲੋਕਾਂ ਵੱਲੋਂ ਇੱਕ 22 ਸਾਲਾ ਨੌਜਵਾਨ ਦੀਪ ਸਿੰਘ ਦਾ ਕਤਲ ਕਰ ਦਿੱਤਾ ਗਿਆ ਸੀ। ਹਮਲਾ ਕਰਕੇ ਦੀਪ ਸਿੰਘ ਦੇ ਦੰਦ ਤੇ ਅੱਖਾਂ ਤੱਕ ਕੱਢੀਆਂ ਗਈਆਂ। ਦੀਪ ਸਿੰਘ ਪੰਜ ਭੈਣਾਂ ਦਾ ਇਕਲੌਤਾ ਭਰਾ ਸੀ। ਇਹ ਇਲਜ਼ਾਮ ਨੇ ਕਿ ਉਹ ਗਲੀ ਦੇ ਵਿੱਚ ਨਸ਼ਾ ਵੇਚਣ ਤੋਂ ਰੋਕਦਾ ਸੀ, ਜਿਸ ਕਰਕੇ ਉਸ ਤੇ ਹਮਲਾ ਕੀਤਾ ਗਿਆ ਔਰ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਔਰ ਹੁਣ ਇਸ ਮਾਮਲੇ ਦੇ ਵਿੱਚ ਪੁਲਿਸ ਨੇ 5 ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ। ਬੜੀ ਬੇਰਹਿਮੀ ਨਾਲ ਇਸ ਨੌਜਵਾਨ ਦਾ ਕਤਲ ਕੀਤਾ ਗਿਆ। 22 ਸਾਲ ਦਾ ਦੀਪ ਸਿੰਘ, ਮੌੜ ਮੰਡੀ ਦੀ ਇਹ ਘਟਨਾ ਹੈ ਜਿੱਥੇ ਇਸ ਨੂੰ ਮੌਤ ਦੇ ਘਾਟ ਉਤਾਰਿਆ ਗਿਆ। ਪੰਜ ਭੈਣਾਂ ਦਾ ਇਕਲੌਤਾ ਭਰਾ ਸੀ ਔਰ ਇਲਜ਼ਾਮ ਡਰੱਗ ਮਾਫੀਆ ਤੇ ਜਾਂ ਜਿਹੜੇ ਜਿਹੜੇ ਡਰੱਗਸ ਦਾ ਧੰਦਾ ਕਰਦੇ ਨੇ ਤਸਕਰ, ਉਹਨਾਂ ਤੇ ਲੱਗੇ ਨੇ ਕਿ ਇਹ ਨੌਜਵਾਨ ਉਹਨਾਂ ਨੂੰ ਨਸ਼ਾ ਵੇਚਣ ਤੋਂ ਰੋਕਦਾ ਸੀ। ਪੰਜ ਮੁਲਜ਼ਮ ਪੁਲਿਸ ਨੇ ਫੜੇ ਨੇ। ਸੂਰਜ ਭਾਨ ਸਾਡੇ ਸਹਿਯੋਗੀ ਜੁੜੇ ਨੇ ਹੋਰ ਜਾਣਕਾਰੀ ਲਈ, ਗੱਲਬਾਤ ਦੇ ਲਈ। ਸੂਰਜ, ਇੱਕ ਵਾਰੀ ਥੋੜਾ ਜਿਹਾ ਇਸ ਘਟਨਾ ਦੀ ਰੋਸ਼ਨੀ ਦੇ ਵਿੱਚ ਜਾਣਨਾ ਚਾਹਾਂਗੇ, ਕੌਣ ਬੰਦੇ ਸੀ, ਕਦੋਂ ਝਗੜਾ ਹੋਇਆ, ਰੋਕਿਆ, ਕਿੰਨਾਂ ਨੇ ਮਾਰਿਆ, ਜਿਹੜੇ ਪੁਲਿਸ ਨੇ ਫੜੇ ਹੈ ਕੀ ਉਹੀ ਨੇ ਜਿਨ੍ਹਾਂ ਨੇ ਕਤਲ ਕੀਤਾ?
ਵਿਜੇ ਦੇਖੋ, 3 ਦਿਨ ਪਹਿਲਾਂ ਦੀ ਘਟਨਾ ਮੌੜ ਦੀ ਦੱਸੀ ਜਾ ਰਹੀ ਹੈ, ਜਦੋਂ ਇੱਕ ਨੌਜਵਾਨ ਹੈ ਆਪਦੇ ਫਾਦਰ ਦੇ ਲਈ ਕੋਈ ਚੀਜ਼ ਲੈਣ ਵਾਸਤੇ ਪਿੰਡ ਦੇ ਵਿੱਚ ਦੁਕਾਨ ਤੇ ਜਾਂਦਾ ਤਾਂ ਉਸ ਦੇ ਉੱਪਰ 6-7 ਲੋਕਾਂ ਨੇ ਅਚਾਨਕ ਹਮਲਾ ਕਰ ਦਿੰਦੇ ਨੇ। ਪਰਿਵਾਰ ਦਾ ਐਲੀਗੇਸ਼ਨ ਇਹ ਹੁੰਦਾ ਹੈ ਕਿ ਸਾਡਾ ਮੁੰਡਾ ਨਸ਼ਾ ਕਰਨ ਵਾਲੇ ਜਾਂ ਨਸ਼ਾ ਵੇਚਣ ਵਾਲਿਆਂ ਨੂੰ ਰੋਕਦਾ ਸੀ, ਜਿਸ ਕਰਕੇ ਉਹ ਵਿਰੋਧ ਕਰਦੇ ਸੀ ਤੇ ਆਪਸ ਵਿੱਚ ਇਹਨਾਂ ਦੀ ਟਸ਼ਰ ਰਹਿੰਦੀ ਸੀ। ਤੇ ਅੱਜ ਉਹਨਾਂ ਨੇ ਦੇਰ ਸ਼ਾਮ ਨੂੰ ਉਹਨਾਂ ਦੇ ਬੇਟੇ ਨੂੰ ਤੇਜ਼ਧਾਰ ਹਥਿਆਰਾਂ ਦੇ ਨਾਲ ਕਤਲ ਕਰ ਦਿੱਤਾ ਔਰ ਇੰਨਾ ਬਰੂਟਲੀ ਕਤਲ ਕੀਤਾ ਕਿ ਅੱਖਾਂ ਤੱਕ ਉਸ ਦੀ ਨੌਜਵਾਨ ਦੀਆਂ ਕੱਢ ਦਿੱਤੀਆਂ ਸੀ। ਇਹ ਐਲੀਗੇਸ਼ਨ ਪਰਿਵਾਰ ਦੇ ਸੀ। ਹਾਲਾਂਕਿ ਪੁਲਿਸ ਨੂੰ ਸ਼ਿਕਾਇਤ ਪਰਿਵਾਰ ਨੇ ਦਿੱਤੀ ਹੈ ਔਰ ਪੁਲਿਸ ਇਸ ਪੂਰੇ ਮਾਮਲੇ ਦੀ ਜਾਂਚ ਨਾਲ ਨਾਲ ਕਰਦੀ ਹੈ ਔਰ ਨਾਲ ਦੀ ਨਾਲ 5 ਲੋਕਾਂ ਨੂੰ ਪੁਲਿਸ ਨੇ ਫਿਲਹਾਲ ਕੱਲ ਗ੍ਰਿਫਤਾਰ ਦੇਰ ਸ਼ਾਮ ਕੀਤਾ। ਔਰ ਪੁਲਿਸ ਕਹਿ ਰਹੀ ਹੈ ਕਿ ਹੁਣ ਤੱਕ ਦੀ ਜਿਹੜੀ ਜਾਂਚ ਹੈ ਵਿਜੇ, ਉਹਦੇ ਵਿੱਚ ਇਹ ਚੀਜ਼ ਸਾਹਮਣੇ ਨਹੀਂ ਆਈ ਕਿ ਇਹ ਨਸ਼ਾ ਤਸਕਰ ਨੇ ਜਾਂ ਇਹ ਨਸ਼ਾ ਕਰਦੇ ਨੇ ਜਾਂ ਨਸ਼ੇ ਦੇ ਅੱਗੇ ਸਮਗਲਿੰਗ ਕਰਦੇ ਨੇ। ਫਿਲਹਾਲ ਪੁਲਿਸ ਨੇ ਇਹ ਜ਼ਰੂਰ ਕਿਹਾ ਕਿ ਇਹਨਾਂ ਦੇ ਕਿਸੇ ਦੇ ਖਿਲਾਫ ਇੱਕ ਮਾਮਲਾ ਵੀ ਦਰਜ ਨਹੀਂ ਹੈ, ਸਿਰਫ ਇੱਕ ਬੰਦਾ ਹੈ ਜਿਹਦੇ ਖਿਲਾਫ ਪਿੰਡ ਦੇ ਵਿੱਚ ਲੜਾਈ ਝਗੜੇ ਦਾ ਮਾਮਲਾ ਦਰਜ ਆ। ਪਰ ਕਿਤੇ ਨਾ ਕਿਤੇ ਜਾ ਕੇ ਜਿਸ ਥਿਊਰੀ ਤੇ ਪਰਿਵਾਰ ਵਾਲੇ ਕਹਿ ਰਹੇ ਸੀ ਕਿ ਨਸ਼ਾ ਤਸਕਰਾਂ ਨੂੰ ਰੋਕਣ ਦੇ ਕਾਰਨ ਸਾਡੇ ਬੇਟੇ ਤੇ ਹਮਲਾ ਕੀਤਾ, ਉਹਦਾ ਕਤਲ ਕਰ ਦਿੱਤਾ ਗਿਆ ਔਰ ਸਾਨੂੰ ਇਨਸਾਫ ਇਸ ਚੀਜ਼ ਮਾਮਲੇ ਨੂੰ ਲੈ ਕੇ ਚਾਹੀਦਾ, ਪਰ ਕਿਤੇ ਨਾ ਕਿਤੇ ਜਾ ਕੇ ਉਹਨਾਂ ਚੀਜ਼ਾਂ ਤੋਂ ਪੁਲਿਸ ਹੈ ਜਿਹੜੀ ਉਹ ਯੂ ਟਰਨ ਲੈਂਦੀ ਜਾਂ ਪੱਲਾ ਝਾੜਦੀ ਨਜ਼ਰ ਆ ਰਹੀ ਹੈ। ਪੁਲਿਸ ਕਹਿ ਰਹੀ ਹੈ ਕਿ ਹੁਣ ਤੱਕ ਦੀ ਜਾਂਚ ਦੇ ਵਿੱਚ ਇਸ ਤਰ੍ਹਾਂ ਦਾ ਮਾਮਲਾ ਸਾਹਮਣੇ ਨਹੀਂ ਆਇਆ, ਪਰ ਫਿਰ ਵੀ ਅਸੀਂ ਡਿਟੇਲ ਦੇ ਵਿੱਚ ਗੰਭੀਰਤਾ ਦੇ ਨਾਲ ਇਸ ਮਾਮਲੇ ਦੀ ਜਾਂਚ ਕਰ ਰਹੇ ਹਾਂ। ਪਰ ਹੁਣ ਤੱਕ ਦੀ ਵੱਡੀ ਖਬਰ ਇਹੀ ਹੈ ਕਿ ਮੌੜ ਕਤਲ ਮਾਮਲੇ ਦੇ ਵਿੱਚ 5 ਆਰੋਪੀ ਹੈ, ਉਹਨਾਂ ਦੀ ਫਿਲਹਾਲ ਗ੍ਰਿਫਤਾਰੀ ਹੈ ਜਿਹੜੀ ਮੌਲ ਪੁਲਿਸ ਨੇ ਕਰ ਲਈ ਹੈ ਜੀ।
ਠੀਕ ਹੈ, ਧੰਨਵਾਦ ਸੂਰਜ ਇਸ ਜਾਣਕਾਰੀ ਦੇ ਲਈ। ਤਾਂ 5 ਆਰੋਪੀ ਫੜੇ ਨੇ। ਨਸ਼ੇ ਦਾ ਚੱਕਰ ਹੈ, ਜਿਵੇਂ ਅਸੀਂ ਪਹਿਲਾਂ ਗੱਲ ਕਰ ਰਹੇ ਸੀ, ਇਹ ਮੁੱਦਾ ਜਿਹੜਾ ਹੈ ਬੇਹੱਦ ਗੰਭੀਰ ਹੈ। ਜੇ ਪਿੰਡਾਂ ਦੇ ਲੋਕ ਖੁਦ ਉੱਠ ਕੇ ਇਸ ਦਾ ਵਿਰੋਧ ਕਰਦੇ ਨੇ ਤਾਂ ਫਿਰ ਉਹਨਾਂ ਨੂੰ ਇਹੋ ਜਿਹੀਆਂ ਕਾਰਵਾਈਆਂ ਦਾ ਸਾਹਮਣਾ ਕਰਨਾ ਪੈਂਦਾ, ਕਈਆਂ ਦੀ ਜਾਨ ਤੱਕ ਚਲੀ ਜਾਂਦੀ ਹੈ, ਨਸ਼ਾ ਤਸਕਰ ਉਸ ਤੇ ਅਟੈਕ ਕਰ ਦਿੰਦੇ ਨੇ। ਇਸ ਨੌਜਵਾਨ ਬਾਰੇ ਵੀ ਇਹੀ ਪਰਿਵਾਰ ਦਾ ਇਲਜ਼ਾਮ ਹੈ ਕਿ ਇਹ ਨਸ਼ੇ ਤੋਂ ਰੋਕਦਾ ਸੀ ਔਰ ਉਹਨਾਂ ਨੇ ਇਸ ਤੇ ਅਟੈਕ ਕਰ ਦਿੱਤਾ, ਜਿਸ ਦੇ ਵਿੱਚ ਇਸ ਦੀ ਜਾਨ ਚਲੀ ਗਈ ਔਰ ਬੜੀ ਬੇਰਹਿਮੀ ਦੇ ਨਾਲ ਮਾਰਿਆ ਗਿਆ। ਸੋ ਕਈ ਵਾਰ ਜਿਹੜੇ ਨਸ਼ਾ ਤਸਕਰ ਹੁੰਦੇ ਆ, ਉਹ ਬੜੇ ਬੇਖੌਫ ਹੋ ਜਾਂਦੇ ਆ। ਕਈ ਵਾਰੀ ਪੈਸੇ ਦੀ ਅੰਨੀ ਦੌੜ ਦੇ ਵਿੱਚ ਉਹ ਸੋਚਣ ਸਮਝਣ ਦੀ, ਠੀਕ ਗਲਤ ਦੀ ਸ਼ਕਤੀ ਗਵਾ ਦਿੰਦੇ ਆ ਔਰ ਫਿਰ ਜਿਹੜਾ ਵੀ ਉਹਨਾਂ ਦੇ ਰਾਹ ਚ ਆਉਂਦਾ, ਉਸ ਦੇ ਨਾਲ ਇਸ ਤਰੀਕੇ ਦਾ ਸਲੂਕ ਕੀਤਾ ਜਾਂਦਾ ਹੈ। ਹਾਲਾਂਕਿ ਪੁਲਿਸ ਦੀ ਸਖਤੀ ਆਪਣੀ ਜਗ੍ਹਾ ਹੈ, ਪਰ ਪੁਲਿਸ ਦੀ ਨਫਰੀ ਇੰਨੀ ਨਹੀਂ ਹੈ ਕਿ ਉਹ ਘਰ ਘਰ ਤੇ ਨਜ਼ਰ ਰੱਖ ਸਕੇ। ਇਸ ਕਰਕੇ ਪਿੰਡਾਂ ਦੇ ਲੋਕ ਖੁਦ ਜੇ ਐਕਸ਼ਨ ਲੈਣ ਦੀ ਕੋਸ਼ਿਸ਼ ਕਰਦੇ ਆ ਤਾਂ ਉਹਨਾਂ ਨੂੰ ਇਸ ਤਰੀਕੇ ਦੇ ਨੁਕਸਾਨ ਝੱਲਣੇ ਪੈਂਦੇ ਆ। ਤੇ ਗ੍ਰਿਫਤਾਰ ਫੌਜੀ ਸੁਖਚੈਨ ਸਿੰਘ ਦੇ ਘਰ ਤੇ ਐਨਆਈਏ ਦੀ ਰੇਡ ਹੋਈ ਹੈ। ਮੁਕਤਸਰ ਦੇ ਪਿੰਡ ਮਹਾਬੱਦਰ ਦੇ ਵਿੱਚ ਇਹ ਐਨਆਈਏ ਦਾ ਛਾਪਾ ਪਿਆ। ਜਲੰਧਰ ਦੇ ਵਿੱਚ ਇੱਕ ਯੂਟਿਊਬਰ ਦੇ ਘਰ ਤੇ ਗ੍ਰਨੇਡ ਅਟੈਕ ਮਾਮਲੇ ਦੇ ਵਿੱਚ ਇਸ ਫੌਜੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਸੁਖਚੈਨ ਸਿੰਘ ਨੂੰ। ਜਲੰਧਰ ਪੁਲਿਸ ਨੇ ਜੰਮੂ ਕਸ਼ਮੀਰ ਦੇ ਨੌਸ਼ਹਿਰਾ ਸੈਕਟਰ ਤੋਂ ਇਸ ਨੂੰ ਅਰੈਸਟ ਕੀਤਾ। ਫੌਜੀ ਨੇ ਹਮਲਾਵਰ ਨੂੰ ਗ੍ਰਨੇਡ ਚਲਾਉਣ ਦੀ ਟ੍ਰੇਨਿੰਗ ਦਿੱਤੀ ਸੀ। 19 ਸਾਲ ਦੇ ਹਮਲਾਵਰ ਜਿਸ ਨੂੰ ਪੁਲਿਸ ਨੇ ਫੜਿਆ, ਹਾਰਦਿਕ, ਉਸਨੇ ਖੁਲਾਸਾ ਕੀਤਾ ਕਿ ਇੰਸਟਾਗ੍ਰਾਮ ਵੀਡੀਓ ਦੇ ਜ਼ਰੀਏ ਟ੍ਰੇਨਿੰਗ ਦਿੱਤੀ ਗਈ ਸੀ। ਹਾਰਦਿਕ ਨੂੰ ਟ੍ਰੇਨਿੰਗ ਦਾ ਲਿੰਕ ਮੱਧ ਪ੍ਰਦੇਸ਼ ਤੋਂ ਆਇਆ ਸੀ। ਜਲੰਧਰ ਦੇ ਪਿੰਡ ਰਸੂਲਪੁਰ ਦੇ ਵਿੱਚ 16 ਮਾਰਚ ਨੂੰ ਇਹ ਹਮਲਾ ਹੋਇਆ ਸੀ। ਸੁਖਚੈਨ ਸਿੰਘ ਤੋਂ 3 ਮੋਬਾਈਲ ਫੋਨ ਫੜੇ ਗਏ ਨੇ। ਕੋਰਟ 'ਚ ਪੇਸ਼ ਕਰਕੇ ਪੁਲਿਸ ਨੂੰ ਸੁਖਚੈਨ ਸਿੰਘ ਦਾ 5 ਦਿਨ ਦਾ ਰਿਮਾਂਡ ਮਿਲਿਆ ਹੈ। ਸੋ ਗ੍ਰੇਨੇਡ ਅਟੈਕ ਮਾਮਲੇ ਦੇ ਵਿੱਚ ਹੁਣ ਇਸ ਫੌਜੀ ਸੁਖਚੈਨ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ, ਜਿਸ ਨੇ ਹਮਲਾਵਰ ਨੂੰ ਗ੍ਰਨੇਡ ਸੁੱਟਣ ਦੀ, ਗ੍ਰਨੇਡ ਚਲਾਉਣ ਦੀ ਟ੍ਰੇਨਿੰਗ ਦਿੱਤੀ ਸੀ ਔਰ ਇੰਸਟਾਗ੍ਰਾਮ ਵੀਡੀਓ ਦੇ ਜ਼ਰੀਏ ਇਹ ਟ੍ਰੇਨਿੰਗ ਦਿੱਤੀ ਗਈ ਸੀ।
ਅੱਜ ਤੱਕ ਕੋਈ ਇਹਦਾ ਲਾਂਭਾ ਨਹੀਂ, ਕੋਈ ਲੜਾਈ ਨਹੀਂ, ਕੋਈ ਇਹੋ ਜਿਹਾ ਕੰਮ ਨਹੀਂ ਕਰਦਾ। ਬਾਕੀ ਜਾਂਚ ਕਰਨੀ ਚਾਹੀਦੀ ਪਿੰਡ ਦੇ ਵਿੱਚ ਵੀ।
ਜਿਸ ਤਰ੍ਹਾਂ ਦੇ ਦੋਸ਼ ਲੱਗ ਰਹੇ, ਤੁਹਾਨੂੰ ਲੱਗਦਾ ਸੀ ਇਸ ਤਰ੍ਹਾਂ ਦੇ?
ਸਾਨੂੰ ਨਹੀਂ ਲੱਗਦਾ ਜੀ।
ਕਿੰਨੇ ਬੱਚੇ ਆ ਉਹਦੇ? ਕੀ ਤੁਹਾਡੀ ਕਦੋਂ ਗੱਲਬਾਤ ਹੋਈ ਉਹਦੇ ਨਾਲ?
ਉਹਦੇ ਦੋ ਬੱਚੇ ਆ ਜੀ। ਹਾਂਜੀ।
ਤੁਹਾਡੀ ਕਦੋਂ ਗੱਲਬਾਤ ਹੋਈ ਉਹਦੇ ਨਾਲ?
ਸਾਡੀ ਤਾਂ ਜਦੋਂ ਫੋਨ ਆ ਗਿਆ ਉੱਥੇ, ਸਾਨੂੰ ਫੋਨ ਕਰਤਾ ਉਹ ਮੁਲਾਜ਼ਮਾਂ ਨੇ ਵੀ ਤੁਹਾਡੇ ਬੇਟੇ ਨੂੰ ਅਸੀਂ ਫੜ ਕੇ ਲਿਆਂਦਾ, ਤੁਸੀਂ ਆ ਜਾਓ ਉੱਥੇ ਜਲੰਧਰ।
ਤੁਹਾਡੀ ਪਹਿਲਾਂ ਕੋਈ ਗੱਲਬਾਤ ਹੋਈ ਉਹਦੇ ਨਾਲ, ਬੇਟੇ ਨਾਲ?
ਨਹੀਂ ਜੀ, ਪਹਿਲਾਂ ਨਹੀਂ।
ਤੁਹਾਨੂੰ ਪਤਾ ਸੀ ਕਿ ਇਸ ਤਰ੍ਹਾਂ ਦੀ ਘਟਨਾ 'ਚ ਕਿਸੇ ਤਰ੍ਹਾਂ ਨਾਮ ਨਹੀਂ ਹੈਗਾ?
ਨਹੀਂ ਜੀ, ਹੈ ਹੀ ਨਹੀਂ। ਸਾਨੂੰ ਤਾਂ ਆ ਵੀ ਨਹੀਂ ਲੱਗਦਾ ਵੀ ਨਜਾਇਜ਼ ਪਤਾ ਹੈ।
ਕਦੋਂ ਦੀ ਗੱਲ ਹੋਈ ਹੈ ਤੁਹਾਡੇ ਨਾਲ ਫੋਨ ਤੇ ਕਿਸੇ ਤਰ੍ਹਾਂ?
ਫੋਨ ਤੇ ਸਾਡੇ ਨਾਲ ਤਾਂ ਹੋ ਗਈ ਹੋਣੀ 5, 7, 10, 10, 15 ਦਿਨ ਹੋ ਗਏ ਅੱਧੀ। ਸਾਨੂੰ ਹੋਏ 11 ਕੁ ਸਾਲ ਹੋ ਗਏ ਨੇ।
ਕਿੱਥੇ ਡਿਊਟੀ ਸੀ?
ਜੰਮੂ ਜੀ।
ਕੀ ਲੱਗਦਾ ਤੁਹਾਨੂੰ, ਇਹ ਕਾਰਨ ਕੀ ਬਣਿਆ?
ਇਹ ਸਾਨੂੰ ਤਾਂ ਲੱਗਦਾ ਨਹੀਂ ਜੀ, ਕਿਉਂ ਸਾਨੂੰ ਤਾਂ ਪਤਾ ਨਹੀਂ ਗਾ, ਸਾਨੂੰ ਤਾਂ ਇੰਨਾ ਪਤਾ।
ਤਾਂ ਫੌਜੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਫੌਜੀ ਸੁਖਚੈਨ ਸਿੰਘ ਨੂੰ। ਜਲੰਧਰ ਦੇ ਵਿੱਚ ਇੱਕ ਯੂਟਿਊਬਰ ਦੇ ਘਰ ਗ੍ਰਨੇਡ ਸੁੱਟਿਆ ਸੀ ਔਰ ਜਿਸ ਸ਼ਖਸ ਨੇ ਗ੍ਰਨੇਡ ਸੁੱਟਿਆ ਸੀ, ਉਸ ਤੋਂ ਪੁਲਿਸ ਨੇ ਪੁੱਛਗਿੱਛ ਕੀਤੀ ਤਾਂ ਉਸ ਦੇ ਵਿੱਚ ਖੁਲਾਸਾ ਹੋਇਆ ਕਿ ਉਸ ਨੂੰ ਟ੍ਰੇਨਿੰਗ ਇਸ ਫੌਜੀ ਦੇ ਇੰਸਟਾਗ੍ਰਾਮ ਵੀਡੀਓ ਤੋਂ ਮਿਲੀ ਸੀ। ਸੁਖਚੈਨ ਸਿੰਘ ਤੋਂ 3 ਮੋਬਾਈਲ ਫੋਨ ਵੀ ਫੜੇ ਗਏ ਨੇ।
ਜਿਹੜੇ ਰੋਜਰ ਸੰਧੂ ਯੂਟਿਊਬਰ ਹੈਗੇ ਸੀ, ਉਹਨਾਂ ਦੇ ਘਰ ਦੇ ਉੱਪਰ ਜਿਹੜਾ ਗ੍ਰਨੇਡ ਹਰਲਿੰਗ ਵਾਲਾ ਜਿਹੜਾ ਮਸਲਾ ਹੋਇਆ ਸੀ, ਉਹਦੇ ਵਿੱਚ ਜਿਹੜੀ ਇਨਵੈਸਟੀਗੇਸ਼ਨ ਅਸੀਂ ਦਰਜ ਕਰਕੇ ਜਿਹੜਾ ਤਫਤੀਸ਼ ਕਰ ਰਹੇ ਸੀ, ਤਾਂ during the course of investigation ਸਾਡੇ ਕੋਲ ਇਹ ਫੈਕਟਸ ਆਏ ਸੀ। ਤਾਂ ਉਹਦੇ ਵਿੱਚ ਇੱਕ ਸੁਖਚਰਨ ਸਿੰਘ ਨਾਂ ਦਾ ਜਿਹੜਾ ਆਰਮੀ ਜਵਾਨ ਆ, ਉਹਨੂੰ ਅਸੀਂ ਅਰੈਸਟ ਕੀਤਾ ਐਂਡ ਉਹਦੇ ਜਿਹੜੇ ਹੈਗੇ ਕੇਸ ਵਿੱਚ ਨੋਮੀਨੇਟ ਕੀਤਾ ਗਿਆ ਸੀ। Then we procure the warrants of arrest, ਉਹਦੇ ਲੈ ਗਏ ਸੀ। ਮਾਨਯੋਗ ਅਦਾਲਤ ਵੱਲੋਂ ਵਾਰੰਟ ਆਫ ਅਰੈਸਟ ਜਾਰੀ ਕੀਤਾ ਗਿਆ। ਉਹਦੇ ਵਿੱਚ ਇਸ ਨੂੰ ਅਰੈਸਟ ਕਰਕੇ ਜਿਹੜੀ ਪੁਲਿਸ ਰਿਮਾਂਡ ਲੈ ਕੇ ਪੁੱਛਗਿੱਛ ਕੀਤੀ ਜਾ ਰਹੀ। ਥਰਡ ਜਿਹੜੀ ਸਿੱਖ ਲਾਈਟ ਇਨਫੈਂਟਰੀ ਹੈਗੀ ਆ, ਉਹਦੇ ਵਿੱਚ ਸੀ, ਜੰਮੂ ਏਰੀਆ ਦੇ ਵਿੱਚ ਇਹਦੀ ਜਿਹੜੀ ਤਾਇਨਾਤੀ ਸੀ। ਰੋਲ ਇਹਨਾਂ ਸਾਹਮਣੇ ਆਇਆ ਕਿ ਜਿਹੜਾ ਹੈਗਾ ਮੁੱਢਲੀ ਪੁੱਛਗਿੱਛ ਦੇ ਵਿੱਚ ਆਇਆ ਕਿ ਇਹਨੇ ਜਿਹੜਾ ਮੇਨ ਅਕਿਊਜ਼ਡ ਹੈਗਾ, ਉਹਨੂੰ ਗ੍ਰਨੇਡ ਜਿਹੜਾ ਹੈਗਾ ਉਹਦੇ ਮੈਕੈਨਿਜ਼ਮ ਤੇ ਥਰੋ ਕਰਨ ਦੀ ਜਿਹੜੀ ਜਾਣਕਾਰੀ ਦਿੱਤੀ ਗਈ ਸੀ ਇਹਦੇ ਵੱਲੋਂ। ਬਾਕੀ ਜਿਹੜਾ ਹੈਗਾ it's part of our matter of investigation. Social media ਦੇ ਉੱਪਰ ਜਿਹੜਾ ਹੈਗਾ ਮੇਨ ਅਕਿਊਜ਼ਡ ਦੇ ਨਾਲ ਇਹਦੀ ਜਿਹੜੀ ਜਾਣ ਪਹਿਚਾਣ ਹੋਈ ਸੀ।
ਕਿਹਦੇ ਨਾਲ?
ਮੇਨ ਅਕਿਊਜ਼ਡ ਹਾਰਦਿਕ ਕੰਬੋਜ ਨਾਲ। ਨਿਰਦੇਸ਼ ਕਿਸੇ ਨੇ ਨਹੀਂ ਦਿੱਤੇ ਹੈਗੇ। ਨਿਰਦੇਸ਼ ਵਾਲੀ ਜਿਹੜੀ ਹੈਗੀ ਹੈ, ਇਹਨਾਂ ਦੀ ਆਪਸ ਦੇ ਵਿੱਚ ਮੈਂ ਦੱਸਿਆ ਕਿ ਜਾਣ ਪਹਿਚਾਣ ਹੋਈ ਸੀ, ਉਹਦੇ ਜ਼ਰੀਏ ਹੀ ਇੱਕ ਉੱਥੇ ਹਾਰਦਿਕ ਦੇ ਕਹਿਣ ਦੇ ਉੱਤੇ ਇਹਨੇ ਟ੍ਰੇਨਿੰਗ ਦਿੱਤੀ ਸੀ। ਅਰੈਸਟ ਜਿਹੜੀ ਹੈਗੀ ਹੈ ਜੀ, 5 ਦਿਨ ਦਾ ਰਿਮਾਂਡ ਹੈਗਾ। 14 ਤਰੀਕ ਨੂੰ ਅਸੀਂ ਇਹਨੂੰ ਅਰੈਸਟ ਕੀਤਾ ਸੀ ਤਾਂ 15 ਤਰੀਕ ਨੂੰ ਇਹਨੂੰ ਕੋਰਟ 'ਚ ਪੇਸ਼ ਕੀਤਾ ਸੀ। ਤਾਂ ਮਾਨਯੋਗ ਕੋਰਟ ਤੋਂ ਜਿਹੜਾ ਹੈਗਾ ਰਿਮਾਂਡ ਹਾਸਲ ਕੀਤਾ।
ਤੇ ਵਕਫ ਕਾਨੂੰਨ ਤੇ ਸੁਪਰੀਮ ਕੋਰਟ ਦਾ ਅੰਤਰਿਮ ਆਦੇਸ਼ ਆਇਆ ਹੈ। ਅਗਲੇ ਹੁਕਮਾਂ ਤੱਕ ਨਵੀਂ ਨਿਯੁਕਤੀ ਤੇ ਪਾਬੰਦੀ ਰਹੇਗੀ। ਚੀਫ ਜਸਟਿਸ ਆਫ ਇੰਡੀਆ ਵੱਲੋਂ ਜਾਂ ਸੁਪਰੀਮ ਕੋਰਟ ਵੱਲੋਂ ਇਹ ਆਦੇਸ਼ ਜਾਰੀ ਕੀਤੇ ਗਏ ਨੇ ਕਿ ਅਗਲੇ ਹੁਕਮਾਂ ਤੱਕ ਨਵੀਂ ਨਿਯੁਕਤੀ ਤੇ ਪਾਬੰਦੀ ਰਹੇਗੀ। ਕੇਂਦਰ ਨੂੰ ਇੱਕ ਹਫ਼ਤੇ ਦੇ ਵਿੱਚ ਜਵਾਬ ਦੇਣਾ ਪਏਗਾ। ਵਕਫ ਜਾਇਦਾਦ ਦੀ ਸਥਿਤੀ ਨਹੀਂ ਬਦਲੇਗੀ, ਇਹ ਗੱਲ ਸੁਪਰੀਮ ਕੋਰਟ ਵੱਲੋਂ ਕਹੀ ਗਈ ਹੈ।
ਤਾਂ ਵਕਫ ਕਾਨੂੰਨ ਤੇ ਸੁਪਰੀਮ ਕੋਰਟ ਨੇ ਇਹ ਅੰਤਰਿਮ ਆਦੇਸ਼ ਦਿੱਤੇ ਨੇ ਫਿਲਹਾਲ, ਕਿਉਂਕਿ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਚੱਲ ਰਹੀ ਹੈ ਔਰ ਉਹਨਾਂ ਕਿਹਾ ਹੈ ਕਿ ਅਗਲੇ ਹੁਕਮਾਂ ਤੱਕ ਕੋਈ ਨਵੀਂ ਨਿਯੁਕਤੀ ਨਹੀਂ ਕੀਤੀ ਜਾ ਸਕਦੀ। ਇੱਕ ਹਫ਼ਤੇ ਦੇ ਵਿੱਚ ਕੇਂਦਰ ਜਵਾਬ ਦੇਵੇ, ਯਾਨੀ ਇੱਕ ਹਫ਼ਤੇ ਤੱਕ ਤੇ ਕੋਈ ਨਿਯੁਕਤੀ ਨਹੀਂ ਹੋ ਸਕਦੀ ਜਦੋਂ ਤੱਕ ਸਰਕਾਰ ਦਾ ਜਵਾਬ ਨਹੀਂ ਆਉਂਦਾ। ਸਰਕਾਰ ਦਾ ਜਵਾਬ ਆਉਣ ਤੱਕ ਸਥਿਤੀ ਜਿਉਂ ਦੀ
ਘਰ ਤੇ ਗ੍ਰਨੇਡ ਅਟੈਕ ਮਾਮਲੇ 'ਚ ਵੱਡੀ ਗ੍ਰਿਫਤਾਰੀ ਹੁਣ ਪੁਲਿਸ ਦੇ ਵੱਲੋਂ ਕੀਤੀ ਗਈ ਹੈ। ਜੰਮੂ ਕਸ਼ਮੀਰ ਤੈਨਾਤ ਫੌਜੀ ਸੁਖਚੈਨ ਸਿੰਘ ਨੂੰ ਪੁਲਿਸ ਨੇ ਅਰੈਸਟ ਕੀਤਾ ਹੈ, ਗ੍ਰਿਫਤਾਰ ਕੀਤਾ ਹੈ। ਜਲੰਧਰ ਪੁਲਿਸ ਨੇ ਜੰਮੂ ਕਸ਼ਮੀਰ ਦੇ ਨੌਸ਼ਹਿਰਾ ਸੈਕਟਰ ਤੋਂ ਗ੍ਰਿਫਤਾਰੀ ਕੀਤੀ ਹੈ ਤੇ ਇੱਕ ਫੌਜੀ ਦੀ ਸ਼ਮੂਲੀਅਤ ਇਸ ਪੂਰੇ ਅਟੈਕ ਸਾਹਮਣੇ ਆਈ ਹੈ। ਗ੍ਰਨੇਡ ਸੁੱਟਣ ਵਾਲੇ 19 ਸਾਲ ਦੇ ਮੁਲਜ਼ਮ ਹਾਰਦਿਕ ਨੇ ਵੱਡਾ ਖੁਲਾਸਾ ਕੀਤਾ ਕਿ ਫੌਜੀ ਨੇ ਉਸ ਨੂੰ ਗ੍ਰਨੇਡ ਚਲਾਉਣ ਦੀ ਟ੍ਰੇਨਿੰਗ ਦਿੱਤੀ ਸੀ। ਇੰਸਟਾਗ੍ਰਾਮ ਵੀਡੀਓ ਜ਼ਰੀਏ ਆ ਟ੍ਰੇਨਿੰਗ ਦਿੱਤੀ ਗਈ ਸੀ। ਹਾਰਦਿਕ ਨੂੰ ਟ੍ਰੇਨਿੰਗ ਦਾ ਇੱਕ ਲਿੰਕ ਮੱਧ ਪ੍ਰਦੇਸ਼ ਤੋਂ ਆਇਆ ਸੀ। ਜਲੰਧਰ ਦੇ ਪਿੰਡ ਰਸੂਲਪੁਰ 'ਚ 16 ਮਾਰਚ ਨੂੰ ਪੂਰਾ ਹਮਲਾ ਅਟੈਕ ਹੋਇਆ ਸੀ। ਸੁਖਚੈਨ ਸਿੰਘ ਤੋਂ 3 ਮੋਬਾਈਲ ਫੋਨ ਵੀ ਬਰਾਮਦ ਕੀਤੇ ਗਏ ਸੀ ਪੁਲਿਸ ਦੇ ਵੱਲੋਂ। ਕੋਰਟ 'ਚ ਪੇਸ਼ ਕਰਕੇ ਪੁਲਿਸ ਨੂੰ ਸੁਖਚੈਨ ਦਾ 5 ਦਿਨਾਂ ਦਾ ਰਿਮਾਂਡ ਵੀ ਹਾਸਲ ਹੋਇਆ ਸੀ। ਮੁਕਤਸਰ ਦਾ ਰਹਿਣ ਵਾਲਾ ਹੈ ਮੁਲਜ਼ਮ ਫੌਜੀ ਸੁਖਚੈਨ ਸਿੰਘ। ਹੁਣ ਇਸ ਦੀ ਗ੍ਰਿਫਤਾਰੀ ਇਸ ਪੂਰੇ ਮਾਮਲੇ 'ਚ ਕੀਤੀ ਗਈ ਹੈ। ਫੌਜੀ ਤੋਂ ਆਈਬੀ ਦੇ ਨਾਲ ਨਾਲ ਸੁਰੱਖਿਆ ਏਜੰਸੀਆਂ ਵੀ ਪੁੱਛ ਪੜਤਾਲ ਕਰ ਰਹੀਆਂ ਨੇ ਤੇ ਹਾਰਦਿਕ ਨੇ ਰਿਮਾਂਡ ਦੌਰਾਨ ਵੱਡਾ ਖੁਲਾਸਾ ਕੀਤਾ ਸੀ ਕਿ ਜਿਸ਼ਾਨ ਅਖਤਰ ਨੇ ਉਸ ਨੂੰ ਟਾਰਗੇਟ ਦਿੱਤਾ ਸੀ। ਉਸ ਨੂੰ ਇੰਸਟਾਗ੍ਰਾਮ ਤੋਂ ਲਿੰਕ ਮਿਲਿਆ ਸੀ ਜਿਸ 'ਚ ਫੌਜ ਦੀ ਵਰਦੀ ਵਾਲੇ ਸ਼ਖਸ ਨੇ ਉਸ ਨੂੰ ਆਨਲਾਈਨ ਟ੍ਰੇਨਿੰਗ ਦਿੱਤੀ ਸੀ ਤੇ ਹੱਥ ਵਿੱਚ ਗ੍ਰਨੇਡ ਫੜ ਕੇ ਉਸਨੇ ਸਮਝਾਇਆ ਕਿ ਪਿੰਨ ਕਿਵੇਂ ਕੱਢਣਾ ਹੈ ਅਤੇ ਇਸ ਨੂੰ ਕਿਵੇਂ ਸੁੱਟਣਾ ਹੈ, ਕਿਵੇਂ ਚਲਾਉਣਾ ਹੈ। ਹਾਰਦਿਕ ਦੇ ਮੋਬਾਈਲ ਵਿੱਚ ਲਿੰਕ ਵੀ ਮਿਲੇ ਸਨ ਤੇ ਇੱਕ ਵੱਡੀ ਗ੍ਰਿਫਤਾਰੀ ਇਸ ਪੂਰੇ ਮਾਮਲੇ 'ਚ ਕੀਤੀ ਗਈ ਹੈ ਪੁਲਿਸ ਦੇ ਵੱਲੋਂ। ਜੰਮੂ ਕਸ਼ਮੀਰ ਤੈਨਾਤ ਇੱਕ ਫੌਜੀ ਦੀ ਸ਼ਮੂਲੀਅਤ ਇਸ ਪੂਰੇ ਅਟੈਕ ਹਮਲੇ 'ਚ ਸਾਹਮਣੇ ਆਈ ਹੈ। ਜੋ ਫੌਜੀ ਸੁਖਚੈਨ ਸਿੰਘ ਜਿਸ ਦਾ ਨਾਮ ਹੈ, ਉਸ ਨੂੰ ਅਰੈਸਟ ਹੁਣ ਪੁਲਿਸ ਦੇ ਵੱਲੋਂ ਕੀਤਾ ਗਿਆ। ਪੁਲਿਸ ਦੇ ਵੱਲੋਂ ਜਾਂਚ ਪੜਤਾਲ ਕੀਤੀ ਜਾ ਰਹੀ ਹੈ, ਪੁੱਛ ਪੜਤਾਲ ਕੀਤੀ ਜਾ ਰਹੀ ਹੈ ਕਿ ਕਿਵੇਂ ਜੋ ਹੈ ਉਹ ਇਸ ਲਿੰਕ 'ਚ ਸਾਹਮਣੇ ਆਇਆ ਹੈ, ਕਿਵੇਂ ਕਿਸ ਦੇ ਉਹ ਸੰਪਰਕ ਸੀਗੀ ਤੇ ਕਿਉਂ ਮੁਲਜ਼ਮ ਉਸ ਦੇ ਵੱਲੋਂ ਗ੍ਰਨੇਡ ਸੁੱਟਣ ਦੀ ਆ ਪੂਰੀ ਜਾਣਕਾਰੀ, ਟ੍ਰੇਨਿੰਗ ਜੋ ਹੈ ਉਹ ਦਿੱਤੀ ਗਈ ਸੀ। ਕਿਸ ਤਰੀਕੇ ਨਾਲ ਇੱਕ ਯੂਟਿਊਬਰ ਦੇ ਘਰ ਨੂੰ ਨਿਸ਼ਾਨਾ ਬਣਾਇਆ ਗਿਆ ਸੀ। ਹਾਲਾਂਕਿ ਗ੍ਰਨੇਡ ਜਦੋਂ ਸੁੱਟਿਆ ਤੇ ਗ੍ਰਨੇਡ ਫਟਿਆ ਨਹੀਂ ਸੀ, ਬਲਾਸਟ ਨਹੀਂ ਹੋਇਆ ਸੀ। ਇਸ ਸਭ ਘਟਨਾ ਦੀ ਜ਼ਿੰਮੇਵਾਰੀ ਸ਼ਹਿਜ਼ਾਦ ਭੱਟੀ, ਜੋ ਪਾਕਿਸਤਾਨੀ ਡੌਨ ਹੈ, ਉਸ ਦੇ ਵੱਲੋਂ ਲਈ ਗਈ ਸੀ। ਬਕਾਇਦਾ ਉਸਨੇ ਆਪਣੇ ਇੰਸਟਾਗ੍ਰਾਮ ਤੇ ਪੂਰੀ ਵੀਡੀਓ ਪੋਸਟ ਕੀਤੀ ਸੀ ਕਿ ਉਸੀ ਨੇ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਸੀ। ਆ ਵੀਡੀਓ ਵੀ ਤੁਸੀਂ ਵੇਖ ਪਾ ਰਹੇ ਹੋ, ਆਹੀ ਉਹ ਵੀਡੀਓ ਜੋ ਜਿਸ਼ਾਨ ਅਖਤਰ ਦੇ ਵੱਲੋਂ ਦੂਸਰੇ ਪਾਸੇ ਸ਼ਹਿਜ਼ਾਦ ਭੱਟੀ ਦੇ ਵੱਲੋਂ ਇੰਸਟਾਗ੍ਰਾਮ ਤੇ ਪਾਈ ਗਈ ਸੀ ਤੇ ਇਸ ਪੂਰੇ ਘਟਨਾ ਦੀ ਜ਼ਿੰਮੇਵਾਰੀ ਲਈ ਗਈ ਸੀ। ਇਸ ਗੱਲ ਦਾ ਵੀ ਜ਼ਿਕਰ ਆਪਣੀ ਜੋ ਹੈ ਵੀਡੀਓ 'ਚ ਕੀਤਾ ਗਿਆ ਸੀ ਸ਼ਹਿਜ਼ਾਦ ਭੱਟੀ ਦੇ ਵੱਲੋਂ ਕਿ ਜਿਸ ਦੇ ਵੱਲੋਂ ਕੀ ਹੈ ਇਸ ਪੂਰੇ ਮਾਮਲੇ 'ਚ ਜੋ ਹੈ ਆ ਕਾਰਵਾਈ ਹੁਣ ਪੁਲਿਸ ਦੀ ਵੱਡੀ ਸਾਹਮਣੇ ਆਈ ਹੈ। ਤੇ ਸਾਡੇ ਨਾਲ ਐਸਐਸਪੀ ਹਰਵਿੰਦਰ ਵਿਰਕ ਜੁੜੇ ਹੋਏ ਨੇ, ਜਲੰਧਰ ਦੇ ਐਸਐਸਪੀ ਨੇ। ਸਰ, ਬਹੁਤ ਬਹੁਤ ਸਵਾਗਤ ਤੁਹਾਡਾ News18 Punjab ਤੇ। ਇਸ ਪੂਰੇ ਜੋ ਮਾਮਲੇ 'ਚ ਗ੍ਰੇਨੇਡ ਅਟੈਕ 'ਚ ਵੱਡੀ ਗ੍ਰਿਫਤਾਰੀ ਕੀਤੀ ਗਈ ਹੈ, ਇੱਕ ਫੌਜ ਦੇ ਜਵਾਨ ਦੀ ਸ਼ਮੂਲੀਅਤ ਸਾਹਮਣੇ ਆਈ ਹੈ।
ਹਾਂਜੀ।
ਜੀ।
Hello.
ਜੀ।
Am I audible?
ਜੀ, you are audible, please continue.
ਹਾਂਜੀ, ਇਹਦੇ ਵਿੱਚ ਜਿਹੜਾ ਮੇਨ ਇੱਕ ਸੁਖਚਰਨ ਸਿੰਘ ਨਾਂ ਦਾ ਇੱਕ ਆਰਮੀ ਜਵਾਨ ਹੈਗਾ, ਅਸੀਂ ਉਹਦਾ ਅਰੈਸਟ ਕੀਤਾ।